ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ, good morning, good afternoon, good evening. ਜਿੱਥੇ ਹੋ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। ਤੇ Punjabi brunch ਦਾ ਟਾਈਮ ਹੋ ਗਿਆ ਹੈ ਤੇ ਉੱਠ ਜਾਓ, ਅੱਖਾਂ ਖੋਲੋ ਤੇ ਰੋਟੀ ਸ਼ੋਟੀ ਖਾਣ ਤੋਂ ਪਹਿਲੇ ਸਾਡੀ ਗੱਲ ਸੁਣ ਲਓ ਤੇ ਤੁਹਾਨੂੰ ਸਵਾਦ ਆਏਗਾ ਅੱਜ ਦੇ ਬਰੰਚ ਦਾ। ਤੇ ਚੌਧਰੀ ਸਾਹਿਬ ਸਾਡੇ ਨਾਲ ਨੇ ਤੇ ਬੜੀਆਂ ਖਬਰਾਂ ਲੱਭ ਕੇ ਲੈ ਕੇ ਆਏ ਨੇ। ਐਸੀ ਐਸੀ ਖਬਰਾਂ ਨੇ ਕਿ ਅੱਜ ਤੁਹਾਡੇ ਜਿਹੜੇ ਨੇ ਨਾ ਹੋਸ਼ ਉੱਡ ਜਾਣਗੇ। ਲੇਕਿਨ ਇੱਕ ਖਬਰ ਮੈਂ ਵੀ ਕੱਢੀ ਹੈ, ਉੱਥੋਂ ਗੱਲ ਸ਼ੁਰੂ ਕਰਾਂਗੇ। ਚੌਧਰੀ ਸਾਹਿਬ, ਇਜਾਜ਼ਤ ਹੈ?
ਜੀ ਜੀ ਬਿਲਕੁਲ ਬਿਲਕੁਲ।
ਲਓ ਜੀ, ਚੌਧਰੀ ਸਾਹਿਬ ਨੇ ਇਜਾਜ਼ਤ ਦੇ ਦਿੱਤੀ। ਤੇ ਜ਼ਮੀਨ ਰੁੜ ਗਈ ਪੰਜਾਹ ਏਕੜ ਉੱਧਰ ਇੰਡੀਅਨ Punjab ਵਿੱਚ। ਉਹ ਸਾਡੇ Punjabi ਕਿਸਾਨ ਸਨ ਤੇ ਪੰਜਾਹ ਏਕੜ ਜਿਹੜੀ ਰੁੜੀ ਹੈ ਨਾ, ਉਹ ਸਰਹੱਦ ਦੇ ਉੱਤੇ ਰੁੜੀ ਹੈ, ਬਾਰਡਰ ਦੇ ਉੱਤੇ ਆ ਕੇ, ਤੇ ਬਿਲਕੁਲ ਬਾਰਡਰ ਤੇ ਆ ਕੇ ਲੱਗ ਗਈ। ਹੁਣ ਇੰਤਜ਼ਾਰ ਕਰ ਰਹੇ ਨੇ ਕਿ ਭਾਈ ਇਹ ਬਾਰਡਰ ਤੋਂ ਅੱਗੇ ਵੀ ਜਾਏਗੀ ਜ਼ਮੀਨ, ਕਿਸੇ ਹੋਰ ਦੀ ਵੀ ਜਾਏਗੀ ਕਿ ਨਹੀਂ। ਉਹ ਤਸਵੀਰ ਬੜੇ ਮਜ਼ੇ ਦੀ ਹੈ। ਤੇ ਬਾਰਡਰ ਅੱਜ ਪਤਾ ਚੱਲਿਆ ਕਿ ਜਿੱਥੇ ਤਾਰਾਂ ਲੱਗੀਆਂ ਨੇ ਨਾ, ਉੱਧਰ ਤਾਰਾਂ ਦੇ ਥੱਲੇ ਤੇ ਉਹਨਾਂ ਨੇ ਕੰਕਰੀਟ ਹੀ ਬਹੁਤ ਵੱਡੀ ਵਿਛਾਈ ਹੈ ਤੇ ਪਾਣੀ ਫਿਰ ਰਹਿ ਗਿਆ ਉੱਧਰ ਹੀ ਤੇ ਇੰਡੀਅਨ Punjab ਵਿੱਚ ਹੀ, ਤੇ ਉਹ ਜਿਹੜਾ ਰਾਵੀ ਦਾ ਫਲੱਡ ਸੀ ਉਹਨਾਂ ਦੀ ਜ਼ਮੀਨ ਖਾ ਗਿਆ। ਚੌਧਰੀ ਸਾਹਿਬ, ਇਹ ਬੜਾ ਮੈਨੂੰ ਅਫਸੋਸ ਹੋਇਆ ਕਿ ਸਾਡੇ Punjabi ਭਰਾ ਉੱਧਰ ਦੇ, ਉਹਨਾਂ ਦੀ ਜ਼ਮੀਨ ਰੁੜ ਗਈ, ਉਹ ਵੀ ਬਾਰਡਰ ਦੇ ਉੱਤੇ ਆ ਕੇ ਰੁੜ ਗਈ।
ਹਾਂ ਬਿਲਕੁਲ ਰਾਣਾ ਸਾਹਿਬ, ਲੇਕਿਨ ਉਹਨਾਂ ਦੀ ਤੇ ਪੰਜਾਹ ਏਕੜ ਰੁੜੀ ਹੈ, ਇੱਧਰ ਪੰਜਾਬੀਆਂ ਦੀ ਲੱਖਾਂ ਏਕੜ ਰੁੜ ਗਈ ਹੈ ਇੱਧਰਲੀ ਸਾਈਡ ਤੇ, ਆਪਣੀ ਸਾਈਡ ਤੇ।
ਉੱਧਰ ਵੀ ਚੌਧਰੀ ਸਾਹਿਬ ਲੱਖਾਂ ਏਕੜ ਹੋਈ ਹੈ।
ਅੱਛਾ, ਨਹੀਂ, ਇਹ ਤੁਸੀਂ ਵਾਕਿਆ ਦੀ ਗੱਲ ਕਰ ਰਹੇ ਹਾਂ, ਬਾਰਡਰ ਦੇ ਵਾਕਿਆ ਦੇ।
ਇਹ ਤੇ ਮੈਂ ਤੁਹਾਨੂੰ ਵਾਕਿਆ ਦੱਸ ਰਿਹਾ, ਇਹ ਤੇ ਬਾਰਡਰ ਤੇ ਹੋਇਆ ਆ ਕੇ ਨਾ, ਤੇ ਉਹ ਐਸੀ ਜਗ੍ਹਾ ਤੇ ਹੋਇਆ ਕਿ ਉੱਥੇ ਰਿਲੀਫ ਹੀ ਨਹੀਂ ਮਿਲ ਸਕਦਾ ਉਹਨਾਂ ਨੂੰ।
ਅੱਛਾ ਅੱਛਾ,
ਉੱਧਰ ਦੀ ਮਸ਼ੀਨਰੀ ਵੀ ਕੰਮ ਨਹੀਂ ਕਰ ਸਕਦੀ ਕਿਉਂਕਿ ਖਤਰਾ ਇੱਧਰ ਹੈ, ਇੱਧਰੋਂ ਕੋਈ ਫਾਇਰਿੰਗ ਨਾ ਹੋ ਜਾਵੇ।
ਹੂੰ ਹੂੰ
ਚੌਧਰੀ ਸਾਹਿਬ, ਇਹ ਸਰਹੱਦ ਦੇ ਮਾਮਲਾਤ ਨੇ ਨਾ, ਇਸ ਲਈ ਇੰਪੋਰਟੈਂਟ ਹੈ।
ਬਿਲਕੁਲ। ਅੱਛਾ ਰਾਣਾ ਸਾਹਿਬ, ਫਲੱਡ ਦੀ ਗੱਲ ਤੋਂ ਆਇਆ ਮੇਰੇ ਜ਼ਿਹਨ 'ਚ ਇੱਕ ਗੱਲ ਕਿ ਇਹ ਜਿਹੜਾ ਫਲੱਡ ਆ, ਇਹਦੇ ਵਿੱਚ ਜਿਹੜੇ ਹੁਣ ਜਿਤਨੇ ਨੁਕਸਾਨਾਤ ਹੋ ਰਹੇ ਜ਼ਾਹਿਰ ਹੁਣ ਉਹਦੀ ਅਸੈਸਮੈਂਟ ਵੀ ਹੋਏਗੀ, ਹੋ ਰਹੀ ਆ, ਇੰਟਰਨੈਸ਼ਨਲ ਅਦਾਰੇ ਵੀ ਕਰ ਰਹੇ, ਸਾਡੇ ਆਪਣੇ ਵੀ ਲੋਕਲ ਅਦਾਰੇ ਵੀ ਸ਼ੁਰੂ ਕਰ ਦਿੱਤੀ। ਉਹਦੇ ਵਿੱਚ ਇੱਕ ਚੀਜ਼ ਬੜੀ ਵਾਜ਼ਿਹ ਤੌਰ 'ਤੇ ਸਾਹਮਣੇ ਆ ਰਹੀ ਹੈ ਕਿ ਜੀ ਜਿਹੜੇ ਫਲੱਡ ਆ, ਇਹਨਾਂ ਦਾ ਜ਼ਿਆਦਾ ਨੁਕਸਾਨ ਜਿਹੜਾ ਇਸ ਕਰਕੇ ਹੋਇਆ, ਜਿਹੜੇ ਪਾਣੀ ਦੇ ਕੁਦਰਤੀ ਰਾਸਤੇ ਆ, ਉਹ ਇਹਨਾਂ ਨੇ ਉਹਨਾਂ ਦੇ ਉੱਤੇ ਮਤਲਬ ਇਨਕਰੋਚਮੈਂਟਾਂ ਕੀਤੀਆਂ ਹੋਈਆਂ, ਉਹਨਾਂ ਨੂੰ ਪ੍ਰੋਟੈਕਟ ਨਹੀਂ ਰੱਖਿਆ, ਉਹਨਾਂ 'ਤੇ ਮੁਖ਼ਤਲਫ ਚੀਜ਼ਾਂ ਤਾਮੀਰ ਕਰ ਦਿੱਤੀਆਂ। ਲੇਕਿਨ ਇਹਦੇ ਨਾਲ ਨਾਲ ਇੱਕ ਇਹ ਵੀ ਚੀਜ਼ ਦੇਖਣ ਵਾਲੀ ਆ ਕਿ ਇਹ ਜਿਹੜਾ ਮੋਟਰਵੇ ਬਣਿਆ ਵਾ, ਇਹ ਮੋਟਰਵੇ ਬਣਦੇ ਟਾਈਮ ਵੀ ਇਸ ਚੀਜ਼ ਦਾ ਖਿਆਲ ਨਹੀਂ ਕੀਤਾ ਗਿਆ ਕਿ ਇਹ ਅਗਰ ਫਲੱਡ ਆਏਗਾ ਤੇ ਮੋਟਰਵੇ ਇਹਨਾਂ ਜਗ੍ਹਾ ਤੋਂ ਤਾਂ ਨਹੀਂ ਗੁਜ਼ਰਦਾ ਜਿਹੜੇ ਪਾਣੀ ਦੇ ਕੁਦਰਤੀ ਰਸਤੇ ਉਹਨਾਂ ਦੇ ਵੀ ਬਲਾਕ ਆ।
ਹੂੰ ਹੂੰ ਹੂੰ
ਮਸਲਨ ਦੋ ਤਿੰਨ ਜਗ੍ਹਾ 'ਤੇ ਮੋਟਰਵੇ ਬੜਾ ਨੁਕਸਾਨ ਹੋਇਆ।
ਹੂੰ
ਇੱਕ ਤੇ ਜਿਹੜਾ ਅਬਦੁਲ ਹਕੀਮ ਪੀਰ ਮਹਿਲ ਵਾਲਾ ਮੋਟਰਵੇ ਆ, ਇਹਦੇ ਉੱਤੇ ਜਿਹੜਾ ਉਹਨਾਂ ਨੇ ਮਾਈ ਸਫੂਰਾ ਵਾਲਾ ਬੰਨ੍ਹ ਤੋੜਿਆ ਸੀ ਨਾ, ਉਹ ਜਾ ਕੇ ਪਾਣੀ ਲੱਗਾ ਮੋਟਰਵੇ ਨੂੰ।
ਆਹੋ।
ਉਹ ਪਹਿਲਾਂ ਇਹ ਜਦੋਂ ਸੈਲਾਬ ਅਠਾਸੀ ਵਾਲਾ ਆਇਆ ਸੀ, ਉਹ ਮੋਟਰਵੇ ਵਾਲੀ ਜਗ੍ਹਾ ਤੋਂ ਪਾਣੀ ਗੁਜ਼ਰ ਗਿਆ ਸੀ ਅੱਗੇ, ਉਹਦਾ ਨੁਕਸਾਨ ਕਮ ਹੋਇਆ ਸੀ।
ਹੂੰ
ਲੇਕਿਨ ਮੋਟਰਵੇ ਨੇ ਚੂੰਕਿ ਬਲਾਕ ਕਰ ਦਿੱਤਾ ਪਾਣੀ ਦਾ ਰਸਤਾ, ਉਹ ਫਿਰ ਸਾਈਡਾਂ 'ਤੇ ਗਿਆ ਔਰ ਉਹਨੇ ਸਾਈਡਾਂ 'ਤੇ ਦਰਜਨਾਂ ਜਿਹੜੇ ਦਿਹਾਤ ਆ, ਜ- ਜ਼ਮੀਨਾਂ, ਉਹ ਤਬਾਹ ਕੀਤੀਆਂ ਸੈਲਾਬ ਨੇ। ਔਰ ਇਸ ਤਰ੍ਹਾਂ ਹੀ ਜਿਹੜਾ ਉਹ ਮੁਲਤਾਨ ਸੱਖਰ ਵੇ ਮੋਟਰਵੇ ਹੈ, ਉੱਥੇ ਵੀ ਇਹੀ ਚੀਜ਼ਾਂ ਆ ਰਹੀਆਂ ਕਿ ਉਹ ਉਹਦੇ ਨਾਲ ਜਾ ਕੇ ਲੱਗ ਗਿਆ।
ਹਾਂ। ਹੂੰ।
ਹੁਣ ਜਿਹੜੇ ਮੋਟਰ ਜੀ ਟੀ ਰੋਡ, ਜਿਹੜਾ ਆਮ ਦੂਸਰਾ ਨੈਸ਼ਨਲ ਹਾਈਵੇ, ਉੱਤੇ ਜਿਹੜੇ ਪੁਲ ਬਣੇ ਨੇ ਦਰਿਆਵਾਂ ਦੇ, ਦਰਿਆ ਦੇ ਉੱਤੇ, ਚਨਾਬ ਵੀ ਮੇਰੇ ਖਿਆਲ ਉੱਥੋਂ ਗੁਜ਼ਰਦਾ ਹੋਣਾ, ਚਨਾਬ ਦੇ ਉੱਤੇ ਉਹ ਬੜੇ ਵੱਡੇ ਵੱਡੇ ਪੁਲ ਨੇ, ਮੋਟਰਵੇ ਤੋਂ ਉਹਨਾਂ ਨੇ ਛੋਟੇ ਛੋਟੇ ਰੱਖੇ।
ਆਹੋ। ਹਾਂ। ਇਹ ਪਤਾ ਨਹੀਂ ਇਹ ਮਸਲਾ ਕੀ ਹੈ ਚੌਧਰੀ ਸਾਹਿਬ, ਇਹ ਤੇ ਇਨਕਰੋਚਮੈਂਟ ਵਾਲਾ ਜ਼ਿਹਨ ਹੈ, ਡਿਵੈਲਪਮੈਂਟ ਦਾ ਜਿਹੜਾ ਜ਼ਿਹਨ ਹੈ ਨਾ ਸਾਡਾ, ਕਾਸਟ ਵੀ ਘੱਟ ਰੱਖਣੀ ਹੈ, ਕਮਿਸ਼ਨ ਵੀ ਖਾਣੇ ਨੇ, ਉਹਦੇ ਡਿਜ਼ਾਈਨ ਵਿੱਚ ਫਿਰ ਅਲਟਰੇਸ਼ਨਾਂ ਹੁੰਦੀਆਂ ਰਹਿੰਦੀਆਂ ਨੇ।
ਹਾਂ।
ਇਹ ਸੋਚਦੇ ਨੇ ਕਿ ਬਈ ਇਹ ਇੱਕੋ ਵਾਰੀ ਆਉਣਾ ਸੈਲਾਬ ਤੇ ਰਸਤਾ ਆਪ ਹੀ ਬਣਾ ਲਏਗਾ। ਵੈਸੇ ਚੌਧਰੀ ਸਾਹਿਬ ਹੁੰਦਾ ਵੀ ਇੰਝ ਹੀ ਹੈ। ਮੈਨੂੰ ਯਾਦ ਹੈ ਜਦੋਂ ਸਰ ਇਹ ਬਣੀ ਨਾ ਇਸਲਾਮਾਬਾਦ ਲਾਹੌਰ ਵਾਲੀ ਮੋਟਰਵੇ, ਤੇ ਸਰਗੋਧੇ ਦੇ ਕੋਲ ਤੇ ਅੱਗੇ ਪਿੰਡੀ ਭੱਟੀਆਂ ਤੇ ਖਾਨਪੁਰ, ਖਾਨਕਾ ਡੋਗਰਾਂ, ਇੱਧਰ ਜਦੋਂ ਸੈਲਾਬ ਆਉਂਦਾ ਸੀ, ਬਾਰਿਸ਼ਾਂ, ਪਾਣੀ ਕ੍ਰਾਸ ਹੀ ਨਹੀਂ ਸੀ ਹੁੰਦਾ।
ਹੂੰ
ਅੱਛਾ, ਉਹ ਫਿਰ ਵੇਖਿਆ ਬਾਅਦ ਵਿੱਚ ਕਿ ਉਹ ਜਿਹੜੇ ਛੋਟੇ ਛੋਟੇ ਬਣਾਏ ਸੀ ਨਾ ਉਹਨਾਂ ਨੇ ਪੈਸੇਜ, ਉੱਧਰ ਰਾਹ ਬਣਦੇ ਗਏ ਤੇ ਖਾਲੇ ਬਣਦੇ ਗਏ ਤੇ ਪੈਸੇਜ ਬਣਦਾ ਗਿਆ।
ਹੂੰ ਹੂੰ
ਕੁਦਰਤ ਤੇ ਆਪਣਾ ਨਿਜ਼ਾਮ ਲੱਭ ਲੈਂਦੀ ਹੈ, ਲੇਕਿਨ ਬੰਦੇ ਕਸਰ ਨਹੀਂ ਛੱਡਦੇ ਜੀ ਸਾਹਿਬ।
ਹਾਂ, ਬੰਦੇ ਬਿਲਕੁਲ ਕਸਰ। ਅੱਛਾ ਰਾਣਾ ਸਾਹਿਬ, ਮੇਰੇ ਇੱਕ ਗੱਲ ਵੈਸੇ ਜ਼ਿਹਨ ਚ ਆਈ, Punjabi ਸਾਡੇ Punjabi ਤੁਹਾਨੂੰ ਪਤਾ ਇਹਨਾਂ ਨੂੰ ਆਪਣੇ ਦੇਸ਼ ਦੇ ਬਾਰੇ ਵੀ ਬੜੀ ਇਨਫੋਰਮੇਸ਼ਨ ਮੈਨੂੰ ਤਾਂ ਲੱਗਦਾ ਘੱਟ ਹੀ ਹੁੰਦੀ ਹੈ।
ਹੂੰ।
ਵੈਸੇ ਆਹ ਜਿਹੜਾ ਮਤਲਬ Punjab ਪੰਜਾਂ ਦਰਿਆਵਾਂ ਦੀ ਜ਼ਮੀਨ, ਪੰਜਨਦ, ਇਹ ਵੈਸੇ ਇਹ ਸਾਡੇ ਲੋਕਾਂ ਨੂੰ ਪਤਾ ਕਿ ਪੰਜਨਦ ਮੁਕਾਮ ਹੈ ਕਿੱਥੇ, ਪੰਜ ਦਰਿਆ ਇਕੱਠੇ ਕਿੱਥੇ ਹੁੰਦੇ ਨੇ?
ਬਹੁਤ ਘੱਟ ਹੈ। ਹੂੰ।
ਤੁਹਾਨੂੰ ਤਾਂ ਵੈਸੇ ਪਤਾ ਹੋਣਾ, ਤੁਸੀਂ ਤਾਂ ਜੁਗਰਾਫੀਆ ਵੀ ਪੜ੍ਹਿਆ।
ਤਾਂ ਚੌਧਰੀ ਸਾਹਿਬ ਮੈਂ ਤੇ ਤੁਹਾਨੂੰ ਲੈ ਕੇ ਵੀ ਗਿਆ ਉੱਧਰ।
ਅੱਛਾ, ਦੱਸੋ ਜ਼ਰਾ ਕਿਹੜੀ ਜਗ੍ਹਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ।
ਪੰਜਨਦ ਜਿਹੜਾ ਹੈ ਨਾ ਸਾਊਥ Punjab ਵਿੱਚ ਹੈ, ਇਹ ਕੋਟ ਮਿੱਠਣ ਦੀ ਜਗ੍ਹਾ 'ਤੇ, ਤੇ ਖਾਜਾ ਫਰੀਦ ਸਾਹਿਬ ਦਾ ਮਸਕਨ ਹੈ ਤੇ ਉਹ ਉਸ ਜਗ੍ਹਾ ਹੈ।
ਕੋਟ ਮਿੱਠਣ ਮੇਰੇ ਖਿਆਲ ਜਗ੍ਹਾ ਤੋਂ, ਹਾਂਜੀ, ਉੱਥੇ ਇਕੱਠ। ਹਾਂ।
ਲੇਕਿਨ ਉਸ ਤੋਂ ਮੈਨੂੰ ਯਾਦ ਆ ਰਿਹਾ ਸੀ ਕਿ ਜਦੋਂ ਬਹਾਵਲਪੁਰ ਦੀ ਰਿਆਸਤ ਕਾਇਮ ਸੀ ਤੇ Baba Fareed ਵੀ ਸਨ। Baba Fareed ਜਦੋਂ ਫੌਤ ਹੋ ਗਏ ਖਾਜਾ ਫਰੀਦ ਸਾਹਿਬ, ਤੇ ਕਸ਼ਤੀਆਂ ਚਲਾਈਆਂ ਸਨ ਉਸ ਵਕਤ ਨਵਾਬ ਨੇ ਦਰਿਆਵਾਂ ਵਿੱਚੋਂ ਨਾ ਉਰਸ 'ਤੇ ਜਾਣ ਵਾਸਤੇ ਨਾ, ਤੇ ਮੁਫਤ ਸਫ਼ਰ ਹੁੰਦਾ ਸੀ, ਦੇਗਾਂ ਸ਼ੇਗਾਂ ਬਣਦੀਆਂ ਸਨ, ਬੜਾ ਟਰੈਵਲ ਹੁੰਦਾ ਸੀ ਉਹਨਾਂ ਦੇ ਵਿੱਚ ਨਾ।
ਹੂੰ
ਪੰਜਨਦ ਦੇ ਕੋਲ ਜਾ ਕੇ ਨਾ ਉਹਨਾਂ ਦਾ ਫਿਰ ਕੋਟ ਮਿੱਠਣ ਦੇ ਕੋਲ ਜਿਹੜਾ ਹੈ ਉਰਸ ਮਨਾਈ ਮਨਾਇਆ ਜਾਂਦਾ ਸੀ। ਤੇ ਉਹ ਇੰਨੇ ਖੁੱਲ੍ਹੇ ਦਰਿਆ ਨਹਿਰ ਸਨ ਤੇ ਉਹਦੇ ਉੱਤੇ ਉਹਨਾਂ ਨੇ ਮੋਟਰਵੇ ਬਣਾ ਦਿੱਤੀਆਂ ਤੇ ਰਸਤੇ ਬੰਦ ਹੋ ਗਏ। ਤੁਸੀਂ ਗਏ ਸੋ ਲੋਧਰਾਂ ਵੀ ਗਏ ਸੋ ਉਸ ਤੋਂ ਬਾਅਦ, ਕੋਟ ਮਿੱਠਣ ਬਾਅਦ ਤੁਸੀਂ ਵੇਖਿਆ ਸੀ ਨਾ, ਤੇ ਸ਼ਹਿਰ ਦੀ ਸੜਕਾਂ ਦੀ ਵੀ ਕੀ ਹਾਲਤ ਹੈ।
ਹਾਂ, ਬਿਲਕੁਲ ਬਿਲਕੁਲ। ਹਾਂ ਬਿਲਕੁਲ, ਉਹ ਤਾਂ ਹਾਲਾਤ
ਹੈਂ, ਉਹ ਤੇ ਉੱਚੀ ਉੱਚੀ ਸੜਕਾਂ ਬਣਾਤੀਆਂ ਤੇ ਫਿਰ ਉਸ ਤੋਂ ਬਾਅਦ ਇੱਕ ਸਾਈਡ 'ਤੇ ਗੰਦਾ ਪਾਣੀ ਖੜ੍ਹਾ ਹੈ, ਹੈਂ, ਉਹ ਰਾਹ ਨਿਕਲ ਹੀ ਨਹੀਂ ਰਿਹਾ ਪਾਣੀ ਦਾ, ਉਹ ਗੰਦੇ ਜੋਹੜ ਬਣ ਗਏ ਨੇ, ਹੁਣ ਪਤਾ ਨਹੀਂ ਕੀ ਹਾਲਤ ਹੈ।
ਹੂੰ ਉਹੀ ਤਾਂ ਮੈਂ ਰਾਣਾ ਸਾਹਿਬ ਗੱਲ ਕਰ ਰਿਹਾ ਕਿ ਜਦੋਂ ਸਾਡੇ ਇਸਲਾਮਾਬਾਦ ਵਰਗੇ ਸ਼ਹਿਰਾਂ 'ਚ, ਕਿਉਂਕਿ ਇਹਦਾ ਰਿਪੋਰਟ ਹੁੰਦੇ ਨਾ, ਮੀਡੀਆ ਤੁਹਾਨੂੰ ਪਤਾ ਸਾਡਾ ਸਾਰਾ ਅਰਬਨ ਡੋਮੀਨੇਟਡ ਆ, ਉਹ ਵੀ ਅਰਬਨ ਜਿਹੜੇ ਮੇਜਰ ਸਿਟੀਜ਼ ਨੇ, ਸ਼ਹਿਰ ਨੇ, ਤੇ ਤੇ ਛੋਟੇ ਮੋਟੇ ਜਦੋਂ ਬਣਦੇ ਨੇ ਤੇ ਉਹ ਜਿਹੜਾ ਟੀ ਵੀ ਮੀਡੀਆ ਜਾਂ ਪ੍ਰੈਸ ਆ, ਉਹ ਇਹ ਚੀਜ਼ਾਂ ਨੂੰ ਜੀ ਜੀ ਜਿਹੜੀ ਇਨਵਾਇਰਨਮੈਂਟ ਇੰਪੈਕਟ ਸਟੱਡੀ ਇਹਦੀ ਕਿੱਥੇ ਆ?
ਹੂੰ ਹੂੰ ਹੂੰ
ਉਹ ਹੋਈ ਹੁੰਦੀ, ਤੁਹਾਨੂੰ ਪਤਾ ਲਾਚ ਮੌਜੂਦਾ ਹੋਣੀ ਜ਼ਰੂਰੀ, ਲੇਕਿਨ ਐਡਾ ਵੱਡਾ ਮੋਟਰਵੇ ਬਣ ਗਿਆ ਪੂਰੇ Pakistan, ਇਹਦੀ ਇਨਵਾਇਰਨਮੈਂਟ ਇੰਪੈਕਟ ਅਸੈਸਮੈਂਟ ਕੋਈ ਹੋਈ ਹੋਈ ਵੀ ਜਾਂ ਕਾਗਜ਼ਾਂ 'ਚ
ਹੋਏਗੀ? ਲੇਕਿਨ ਇਹ ਤੁਹਾਨੂੰ ਪਤਾ ਹੈ, ਉਹੀ ਤੇ ਕਹਿ ਰਹੇ ਨਾ ਕਿ ਫਿਰ ਡਿਜ਼ਾਈਨ ਚੇਂਜ ਹੁੰਦੇ ਰਹਿੰਦੇ ਨੇ ਕਾਸਟ ਘੱਟ ਕਰਨ ਵਾਸਤੇ, ਤੇ ਉਹਦੇ 'ਚ ਕਿਕ ਬੈਕਸ ਵੀ ਹੋਣਗੇ। ਫਿਰ ਇਹ ਵੀ ਹੁੰਦਾ ਕਿ ਛੇਤੀ ਛੇਤੀ ਕੰਮ ਵੀ ਮੁਕਾ ਦਈਏ, ਇਲੈਕਸ਼ਨ ਵੀ ਆਉਣਾ ਹੈ। ਇਹ ਮੋਟਰਵੇ ਦੇ ਉੱਤੇ ਤੇ ਸਿਆਸਤ ਚੱਲਦੀ ਹੈ ਪੀ ਐਮ ਐਲ ਐਨ ਦੀ ਵੀ, ਤੇ ਉਹ ਤੇ ਇਸ ਚੱਕਰ ਵਿੱਚ ਰਹਿੰਦੇ ਨੇ ਕਿ ਬਈ ਕਿ ਲੋਕਾਂ ਨੂੰ ਨਜ਼ਰ ਆਉਣਾ ਚਾਹੀਦਾ ਕੰਮ ਕਿ ਹੋ ਕੀ ਰਿਹਾ। ਤੇ ਉਹ ਮੇਰਾ ਖਿਆਲ ਹੈ ਕਿ ਉਹ ਚੱਕਰ ਹੈ, ਇਹ ਮਾਈਂਡ ਸੈਟ ਦੀ ਗੱਲ ਹੈ ਚੌਧਰੀ ਸਾਹਿਬ, ਹੋਰ ਤੇ ਕੋਈ ਗੱਲ ਨਹੀਂ। ਤੇ ਮਾਈਂਡ ਸੈਟ ਵੀ ਇੰਝ ਹੀ ਹੁੰਦਾ। ਤੇ ਤੁਸੀਂ ਉਹ ਜ਼ਿਕਰ ਕਰ ਰਹੇ ਸੋ ਕਿ ਮਰੀਅਮ ਬੀਬੀ ਨੇ ਵੀ ਕੋਈ ਬਣਾ ਦਿੱਤੀ, ਕਮੇਟੀਆਂ ਵੀ ਬਣਾ ਦਿੱਤੀਆਂ।
ਹਾਂ, ਉਹਦੇ ਬਾਰੇ ਦੱਸਣਾ ਤੁਸੀਂ, ਮੇਰੇ ਖਿਆਲ ਤੁਸੀਂ ਜ਼ਿਆਦਾ ਉਹਦੇ ਬਾਰੇ ਜਾਣਦੇ ਹੋ ਕਿ
ਉਹ ਕਮੇਟੀਆਂ ਬਣਾਈਆਂ, ਉਹ ਅੱਛਾ ਅੱਛਾ ਕੰਮ ਹੈ ਉਸ ਦਾ।
ਅੱਛਾ।
ਲੇਕਿਨ ਇਹ ਕੰਮ ਹੋਣਾ ਚਾਹੀਦਾ ਸੀ ਸੈਲਾਬਾਂ ਤੋਂ ਪਹਿਲੇ, ਠੀਕ ਹੈ, ਕਿ ਰਿਲੀਫ ਲੋਕਲ ਕਮੇਟੀ ਤੇ ਰਿਲੀਫ ਕਮੇਟੀਆਂ ਬਣਾ ਦਿਓ, ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਰਾਬਤਾ ਕਰ ਲੈਣ, ਕਿਹਦੇ ਕਿਹਦੇ ਨਾਲ ਕਰਨਾ ਹੈ, ਕਿੱਥੇ ਕਰਨਾ ਹੈ, ਉਹ ਅਰਲੀ ਵਾਰਨਿੰਗ ਸਿਸਟਮ ਦੇ ਅੰਡਰ ਜਿਹੜਾ ਹੁੰਦਾ ਨਾ ਉਹਦੇ 'ਤੇ ਕਰਦੇ। ਲੇਕਿਨ ਉਹ ਜਦੋਂ ਸੈਲਾਬ ਮੁੱਕ ਗਿਆ, ਹੁਣ ਉਹ ਮੁਲਤਾਨ ਵਾਲੇ ਵੀ ਕੈਂਪ ਸ਼ੈਂਪ ਜਿਹੜੇ ਖਤਮ ਹੋ ਗਏ, ਅਫਸਰ ਬਾਬੂ ਜਿਹੜੇ ਨੇ ਨੇ ਜਾ ਰਹੇ ਨੇ ਵਾਪਸ ਘਰਾਂ ਨੂੰ, ਤੇ ਲੋਕੀ ਵੀ ਜਾ ਰਹੇ ਨੇ, ਤੇ ਉਸ ਵਕਤ ਉਹਨਾਂ ਨੇ ਰਿਲੀਫ ਕਮੇਟੀ ਬਣਾ ਦਿੱਤੀ। ਫਾਇਦਾ ਹੋਇਆ ਨਾ ਇਹਦਾ ਕੋਈ।
ਯਾਨੀ ਤੁਸੀਂ ਕਹਿੰਦੇ ਕਿ ਲੋਕਲ ਮਤਲਬ ਲੋਕਾਂ ਨੂੰ ਪਹਿਲਾਂ ਇੰਗੇਜ ਕਰਨਾ ਚਾਹੀਦਾ ਸੀ, ਕਿਉਂਕਿ ਇਹ ਹਾਂ ਹਾਂ
ਉਹਨਾਂ ਨੂੰ ਪਹਿਲੇ ਇਸ ਤਰ੍ਹਾਂ ਦੀ ਸਹੂਲਤ ਦੇਣੀ ਚਾਹੀਦੀ ਸੀ ਕਿ ਆਪਣੇ ਮੋਬਾਈਲ ਦੇ ਜ਼ਰੀਏ ਤੁਸੀਂ ਕਿੱਥੇ ਕਿੱਥੇ ਹੈ, ਤੁਹਾਡੇ ਕੋਲ ਸਹੂਲਤ ਹੈ, ਕਿੱਥੇ ਜਾਣਾ ਹੈ, ਰਾਸ਼ਨ ਕਿੱਥੋਂ ਮਿਲਣਾ ਹੈ, ਚਾਰਾ ਜਾਨਵਰਾਂ ਦਾ ਕਿੱਥੋਂ ਮਿਲਣਾ ਹੈ, ਪਾਣੀ ਬਹੁਤਾ ਆ ਜਾਵੇ ਤੇ ਕਿੱਥੋਂ ਕੀ ਕਰਨਾ ਹੈ, ਕਿੱਥੋਂ ਪਾਣੀ ਆ ਰਿਹਾ ਹੈ, ਕਿਹੜੀ ਜਗ੍ਹਾ ਮਹਿਫੂਜ਼ ਹੈ, ਕਿੱਥੇ ਤੁਸੀਂ ਮੁੰਤਕਿਲ ਹੋਣਾ ਹੈ, ਇਸ ਤਰ੍ਹਾਂ ਦੀਆਂ।
ਹਾਂ ਹੂੰ ਹਾਂ ਲੇਕਿਨ ਇਹਦੇ ਵਿੱਚ ਤੁਸੀਂ ਇੱਕ ਲਫ਼ਜ਼ ਯੂਜ਼ ਕੀਤਾ ਸੀ, ਉਹ ਬੜਾ ਹੀ ਇਸ ਸੈਲਾਬ ਦੇ ਹਵਾਲੇ ਨਾਲ ਕ੍ਰਿਟੀਕਲ ਆ, ਉਹ ਅਰਲੀ ਵਾਰਨਿੰਗ ਸਿਸਟਮ। ਉਹਦੇ ਵਿੱਚ ਤੁਹਾਨੂੰ ਪਤਾ ਕਿ ਹੁਣ ਇੱਕ ਬੜੇ ਇੰਪੋਰਟੈਂਟ ਕੋਈ ਹਕੂਮਤੀ ਅਹੁਦੇਦਾਰ, ਉਹਦੀ ਸਟੇਟਮੈਂਟ ਵੀ ਆ ਚੁੱਕੀ ਕਿ ਸਾਡੇ ਅਰਲੀ ਵਾਰਨਿੰਗ ਸਿਸਟਮ ਬਿਲਕੁਲ ਮਤਲਬ ਕਮਜ਼ੋਰ ਨੇ ਜਾਂ ਕੰਮ ਹੀ ਨਹੀਂ ਕਰ ਰਹੇ।
ਹਾਂ
ਉਹਦੀ ਵਜ੍ਹਾ ਨਾਲ ਬੜਾ ਨੁਕਸਾਨ ਹੁੰਦਾ ਹੈ।
ਚੌਧਰੀ ਸਾਹਿਬ, ਮੈਂ ਮਾਈਂਡ ਸੈਟ ਦੀ ਗੱਲ ਕਰ ਰਿਹਾ, ਗੱਲਾਂ ਸਾਰੀਆਂ ਪਤਾ ਹੁੰਦੀਆਂ, ਜਿਹੜੇ ਬਾਬੂ ਨੇ ਨਾ ਸਾਡੇ ਅਫਸਰ, ਗੱਲਾਂ ਸਾਰੀਆਂ ਪਤਾ ਨੇ, ਉਹ ਮਾਈਂਡ ਸੈਟ ਹੈ ਕਿ ਅਸੀਂ ਕੰਮ ਨਹੀਂ ਕਰਨਾ।
ਹੂੰ
ਤੇ ਉਹ ਇੱਕ ਵਾਰੀ ਮੈਂ ਉਹ ਕਾਕੜ, ਰਫੀਉੱਲਾ ਕਾਕੜ ਸਾਡਾ ਦੋਸਤ ਹੈ, ਉਹ ਡਿਵੈਲਪਮੈਂਟ ਦਾ ਮਾਸਟਰ ਹੈ, ਪਲੈਨਿੰਗ ਕਮਿਸ਼ਨ ਵਿੱਚ ਰਿਹਾ, ਉਹਨੂੰ ਪੁੱਛਿਆ, ਉਹ ਕਹਿੰਦੇ ਯਾਰ ਕਿ ਇਹ ਤੇ ਦੋ ਸਾਲ ਤੋਂ ਸੋਚ ਲੈਣਾ ਕਿ ਦੋ ਸਾਲ ਤੱਕ, ਇਹ ਵੀ ਬੜੀ ਗੱਲ ਹੈ ਬਿਊਰੋਕਰੇਸੀ ਵੱਲ, ਤਿੰਨ ਸਾਲ ਦਾ ਜਿਹੜਾ ਸੋਚਦਾ ਹੈ ਨਾ ਮਨਸੂਬਾ ਬਣਾ ਸਕਦਾ, ਉਹ ਤੇ ਬਹੁਤ ਹੀ ਵੱਡਾ ਬਿਊਰੋਕਰੈਟ ਹੈ।
ਹੂੰ ਹੂੰ
ਤੇ ਇਹ ਵਿਜ਼ਨ ਹੀ ਨਹੀਂ ਕਰ ਸਕਦੇ ਨਾ, ਕਿਉਂਕਿ ਉਹਨੂੰ ਪਤਾ ਹੈ ਫਿਰ ਹਕੂਮਤ ਨੇ ਵੀ ਚੇਂਜ ਹੋਣਾ ਹੈ, ਸਿਸਟਮ ਨੇ ਚੇਂਜ ਹੋਣਾ ਹੈ, ਇਹਨਾਂ ਦੀ ਟਰਾਂਸਫਰ ਪੋਸਟਿੰਗ ਹੋਣੀ ਹੈ, ਫਾਇਦਿਆਂ ਦੇ ਉੱਤੇ ਲੱਗੇ ਰਹਿੰਦੇ ਨੇ।
ਹਾਂ ਹਾਂ
ਉਹ ਵਿਜ਼ਨ ਹੀ ਉਹਨਾਂ ਦਾ ਇੰਨਾ ਰਹਿ ਗਿਆ ਉਹਦੇ 'ਚ।
ਹਾਂ ਉਹ ਬਲਕਿ ਉਹ ਕਹਿੰਦੇ ਨੇ, ਹੁਣ ਮੈਨੂੰ ਤਾਂ ਅੰਗਰੇਜ਼ੀ ਦਾ ਲਫ਼ਜ਼ ਯਾਦ ਹੈ, Punjabi 'ਚ ਪਤਾ ਨਹੀਂ ਉਹਨੂੰ ਕੀ ਕਹਾਂਗਾ, ਉਹ ਕਹਿੰਦੇ ਜੀ ਸਾਡੇ ਬਿਊਰੋਕਰੇਟ ਜਿਹੜੇ ਫਾਇਰ ਫਾਈਟਰ ਨੇ, ਬਾਕੀ ਵਿਜ਼ਨ ਕੋਈ ਨਹੀਂ ਉਹਨਾਂ ਦਾ, ਵੀ ਡੇਲੀ ਬੇਸਿਸ 'ਤੇ ਫਾਇਰ ਫਾਈਟਿੰਗ ਕਰਦੇ ਨੇ, ਕਿ ਆਹ ਮਸਲਾ ਵਾ, ਇਹਨੂੰ ਹੁਣ ਇੱਦਾਂ ਕਰ ਲਓ,
ਹਾਂ, ਉਹੀ ਉਹੀ ਉਹ ਬਿਲਕੁਲ ਬਿਲਕੁਲ ਹਾਂ, ਵੈਸੇ ਉਹਨਾਂ ਕੋਲੋਂ ਗੱਲਾਂ ਕਰਾ ਲਓ, ਗੱਲਾਂ ਕਰਾ ਲਓ ਉਹਨਾਂ ਦੇ ਕੋਲੋਂ। ਉਹ ਕਹਿਣਗੇ ਜੀ ਕਿ ਮੈਕਸੀਕੋ ਇੰਜ ਹੋ ਰਿਹਾ ਸੈਲਾਬ ਰੋਕਣ ਵਾਸਤੇ, ਹਾਲੈਂਡ ਦਾ ਵੀ ਉਹਨਾਂ ਨੂੰ ਪਤਾ ਹੈ, ਚੀਨ ਦਾ ਵੀ ਉਹਨਾਂ ਨੂੰ ਪਤਾ ਹੈ, ਲੇਕਿਨ ਆਪ ਨਹੀਂ ਕੋਈ ਕੰਮ ਕਰਨਾ ਹੈ ਨਾ। ਉਹ ਆਪਣਾ ਕਹੀਏ ਤੇ ਚੌਧਰੀ ਸਾਹਿਬ ਕਹਿੰਦੇ ਨੇ, ਨਾ ਜੀ ਨਾ, ਸਾਡਾ ਅਸੀਂ ਅਸੀਂ ਤੇ ਕਰ ਹੀ ਨਹੀਂ ਸਕਦੇ ਜੀ, ਸਾਡਾ ਤੇ ਸਿਸਟਮ ਠੀਕ ਨਹੀਂ ਜੀ, ਤੇ ਇੱਧਰ ਤੇ ਇਹ ਮਸਾਇਲ ਨੇ ਜੀ।
ਲੇਕਿਨ ਸਰ, ਉਹ ਮੁਜ਼ੱਫਰਗੜ੍ਹ ਦੇ ਜਿਹੜੇ ਡੀ ਸੀ ਸਾਹਿਬ ਨੇ, ਜੱਫਾ ਸਾਹਿਬ, ਉਹਨਾਂ ਦੀ ਬਹਰਹਾਲ ਬੜੀਆਂ ਵੀਡੀਓ ਮਸ਼ਹੂਰ ਮਸ਼ਹੂਰ ਹੋਈਆਂ। ਉਹ ਪਾਣੀ 'ਚ ਕਈ ਜਗ੍ਹਾ ਤੇ ਉਤਰ ਰਹੇ ਨੇ, ਕਈ ਜਗ੍ਹਾ ਤੇ ਉਹ ਟਰੰਕ ਚੁੱਕਿਆ।
ਉਹ ਤਾਂ ਅਗਰ ਮਰੀਅਮ ਮਰੀਅਮ ਬੀਬੀ ਅਫਸਰਾਂ ਨੂੰ ਨਾ ਕਹਿੰਦੀ ਪਈ ਤੁਸੀਂ ਵੀਡੀਓ ਬਣਾ ਕੇ ਭੇਜੋ ਆਪਣੀਆਂ ਆਪਣੀਆਂ, ਤੇ ਉਹਨੇ ਕਿੱਥੇ ਪਾਣੀ ਉਤਰਨਾ ਸੀ?
ਬੜੀਆਂ ਵਾਇਰਲ ਹੋਈਆਂ।
ਉਹ ਬਾਬੂ ਆਦਮੀ ਹੈ, ਤੇ ਉਹਨੇ ਫਿਰ ਇਹ ਮਸ਼ਹੂਰੀ ਵੀ ਹੁੰਦੀ, ਫਿਰ ਉਸ ਤੋਂ ਬਾਅਦ ਫਿਰ ਜਦੋਂ ਮਸ਼ਹੂਰੀ ਹੋਏਗੀ, ਅੱਜ ਕੱਲ੍ਹ ਫਿਰ ਪ੍ਰਮੋਸ਼ਨ ਵੀ ਹੁੰਦੀ ਹੈ ਨਾ, ਫਿਰ ਬਾਕੀ ਲੋਕੀ ਜਿਹੜੇ ਹਾਂ, ਮੀਡੀਆ ਮੈਨੇਜਮੈਂਟ ਜ਼ਰੂਰੀ ਹੋ ਗਈ।
ਮੀਡੀਆ ਮੈਨੇਜਮੈਂਟ ਜ਼ਰੂਰੀ ਹੈ ਜੀ। ਅੱਛਾ, ਪਰ ਇਹ ਹੈ ਕਿ ਅੱਛਾ ਕੰਮ ਵੀ ਕੀਤਾ ਮਰੀਅਮ ਨੇ ਉਹ।
ਅੱਛਾ ਕੰਮ ਹੈ, ਕਮੇਟੀ ਜਿਹੜੀ ਬਣਾਈ।
ਕਮੇਟੀ ਬਣਾਈ ਨਹੀਂ, ਇੱਕ ਹੋਰ ਅੱਛਾ ਕੰਮ ਵੀ ਕੀਤਾ, ਉਹ ਉਹਦਾ ਵੀ ਮੈਂ ਕਹਿੰਦਾ ਜ਼ਿਕਰ ਕਰ ਲਈਏ।
ਕਰ ਦਿਓ, ਕਰ ਦਿਓ।
ਉਹ ਇਹ ਆ ਕਿ ਜਿਹੜਾ ਕੈਂਸਰ ਟਰੀਟਮੈਂਟ ਦਾ ਇੱਕ ਚਾਈਨਾ ਤੋਂ ਉਹਨਾਂ ਨੇ ਮਸ਼ੀਨਾਂ ਇੰਪੋਰਟ ਕੀਤੀਆਂ, ਬੜਾ ਅੱਛਾ ਇੱਕ ਸਿਸਟਮ ਨਵਾਂ ਲਿਆਏ ਨੇ। ਉਹ ਇਹ ਆ ਕਿ ਉਹ ਜਿਹੜੀ ਮਸ਼ੀਨਾਂ ਨੇ ਉਹ ਮਤਲਬ ਨਾ ਨਾਨ ਸਰਜੀਕਲ ਆ, ਉਹ ਨਾ ਉਹਦੇ 'ਚ ਰੇਡੀਓਥੈਰੇਪੀ ਦੀ ਜ਼ਰੂਰਤ ਪੈਂਦੀ ਆ ਮਰੀਜ਼ ਨੂੰ ਔਰ ਨਾ ਹੀ ਕੀਮੋ ਦੀ ਕੈਮੋਥੈਰੇਪੀ ਜ਼ਰੂਰਤ ਪੈਂਦੀ। ਉਹ ਜਿਹੜੀ ਮਸ਼ੀਨਾਂ ਉਹ ਤਕਰੀਬਨ ਸੱਠ ਤੋਂ ਇੱਕ ਸੌ ਵੀਹ ਮਿੰਟ 'ਚ ਉਹ ਟਰੀਟਮੈਂਟ ਕਰਦੀ ਆ, ਉਹ ਸੈੱਲ ਨੂੰ ਡਿਸਟਰਾਈ ਕਰਦੀ ਆ ਫਰੀਜ਼ਿੰਗ ਤੇ ਹੀਟਿੰਗ ਸਿਸਟਮ ਜ਼ਰੀਏ। ਤੇ ਉਹ ਇਹ ਬੜਾ ਅੱਛਾ ਵਾ, ਮੇਓ ਹਸਪਤਾਲ ਸ਼ੁਰੂ ਕੀਤਾ। ਮਜ਼ੀਦ ਮਰੀਅਮ ਨੇ ਕਿਹਾ, ਉਹ ਮੈਂ ਖਬਰ ਪੜ੍ਹੀ ਹੈ ਕਿ ਜੀ ਪੰਜ ਛੇ ਮਸ਼ੀਨਾਂ ਹੋਰ ਮੰਗਾਓ ਤੇ ਹੋਰ ਇਹਨਾਂ ਜਗ੍ਹਾ ਤੇ ਇੰਸਟਾਲ ਕਰੋ। ਇਹ ਬਹਰਹਾਲ ਇਹ ਫਸਟ ਜਿਹੜਾ ਫਸਟ ਸਟੇਜ ਕੈਂਸਰ ਪੇਸ਼ੈਂਟ ਆ ਉਹਨਾਂ ਲਈ ਹੈ, ਤੇ ਇਹ ਬਹਰਹਾਲ ਅੱਛਾ ਕਦਮ ਆ। ਤੇ ਵੈਸੇ ਤੁਹਾਨੂੰ ਪਤਾ ਕਿ ਸ਼ੌਕਤ ਖਾਨਮ ਦੀ ਵਜ੍ਹਾ ਨਾਲ ਵੀ ਪਰੇਸ਼ਾਨ ਰਹਿੰਦੇ ਨੇ।
ਬਿਲਕੁਲ, ਮੈਂ ਉਹੀ ਕਹਿਣਾ ਸੀ, ਮੈਂ ਉਹੀ ਮੈਂ ਤੁਸੀਂ ਫਿਰ ਕਹੋਗੇ ਕਿ ਹਰ ਗੱਲ ਕੀੜੇ ਹੀ ਕੱਢਦਾ ਰਹਿੰਦਾ।
ਉਹਦਾ ਹਾਂ,
ਤੇ ਲੇਕਿਨ ਬਹਰਹਾਲ ਉਹ ਤੇ ਜ਼ਿਹਨ ਚ ਉਹਨਾਂ ਦੇ ਹੈ ਨਾ, ਤੇ ਚੰਗਾ ਕੰਮ ਹੈ ਜੀ, ਚੰਗੇ ਕੰਮ ਕਰਦੇ ਰਹੋ ਇੰਝ ਦੇ ਹੀ। ਲੇਕਿਨ ਇੱਕ ਗੱਲ ਵੇਖੋ, ਜਿਹਨੇ ਪਹਿਲਾ ਕੰਮ ਕੀਤਾ ਹੋਵੇ ਨਾ, ਉਹ ਦੇਖੋ ਨਿਊਟਨ ਦੇ ਕਾਨੂੰਨ ਜਿਹੜੇ ਨੇ ਨਾ, ਉਹ ਬਹੁਤ ਐਗਜ਼ਿਸਟ ਤੇ ਕਰਦੇ ਸਨ ਪਹਿਲੇ, ਲੇਕਿਨ ਉਹਨੇ ਦਰਿਆਫਤ ਕੀਤਾ ਤੇ ਉਹਦੇ ਨਾਲ ਬਾਅਦ ਵਿੱਚ ਕੋਈ ਆ ਕੇ ਕਵੇ ਜੀ ਕਿ ਮੈਂ ਵੀ ਵੇਖਿਆ ਜੀ ਕਿ ਸੇਬ ਡਿੱਗਿਆ ਹੈ ਜੀ, ਕਸ਼ਿਸ਼ ਏ ਸਕਲ ਮੈਂ ਇਜਾਦ ਕੀਤੀ, ਫਿਰ ਦੂਜੀ ਵਾਰੀ ਨਹੀਂ ਹੁੰਦਾ, ਪਹਿਲੀ ਵਾਰੀ ਹੀ ਹੁੰਦਾ।
ਇਹ ਤਾਂ ਹੈ ਬਿਲਕੁਲ।
ਤੇ ਉਹ ਤੇ ਕ੍ਰੈਡਿਟ ਨਹੀਂ ਲੈ ਸਕਦੇ। ਇਹ ਹੈ ਕਿ ਚਲੋ ਤੁਸੀਂ ਚੰਗਾ ਕੰਮ ਚੰਗਾ ਹੀ ਹੁੰਦਾ, ਬੇਸ਼ੱਕ ਤੁਸੀਂ ਮੁਹੱਬਤ ਵਿੱਚ ਕਰੋ, ਆਵਾਮ ਦੇ ਲਈ ਕਰੋ ਜਾਂ ਸਿਆਸੀ ਮਫਾਦ ਵਾਸਤੇ ਕਰੋ, ਕਰਦੇ ਰਹੋ ਕੁਝ ਨਾ ਕੁਝ। ਇਹ ਇੰਪੋਰਟੈਂਟ ਗੱਲ ਹੈ ਚੌਧਰੀ ਸਾਹਿਬ।
ਹਾਂ ਬਿਲਕੁਲ, ਇਹ ਹੈ ਹਾਲ ਇਹਨਾਂ ਨੇ ਅੱਛਾ ਪਹਿਲਾਂ ਆਉਂਦੇ ਹੀ ਮਰੀਅਮ ਨਵਾਜ਼ ਨੇ, ਤੁਹਾਨੂੰ ਪਤਾ ਉਹ ਕੈਂਸਰ ਹਸਪੀਟਲ ਵੀ ਲਾਹੌਰ ਸ਼ੁਰੂ ਕੀਤਾ।
ਹੂੰ।
ਜ਼ਾਹਿਰ ਇਹਨਾਂ ਦੇ ਜ਼ਿਹਨ 'ਚ ਉਹ ਤੇ ਹੈ ਗੱਲ ਹੈ ਇਹਨਾਂ ਦੀ ਉਹ ਸ਼ੌਕਤ ਖਾਨਮ ਵਾਲੀ ਕਿ ਉਹਨੂੰ ਕਿਸ ਤਰ੍ਹਾਂ ਕਰਨਾ, ਲੇਕਿਨ ਚਲੋ ਉਹਦੀ ਉਹ ਜੋ ਵੀ ਹੋਵੇ ਉਹਦੀ ਬੈਕਗਰਾਉਂਡ, ਲੇਕਿਨ ਅੱਛਾ ਕੰਮ ਹੈ।
ਚਲੋ ਉਹ ਤੇ ਰੱਖਾਂਗੇ ਇਹ ਜਿਹੜੇ।
ਲੇਕਿਨ ਇਹਦੇ 'ਚ ਇੱਕ ਹੋਰ ਚੀਜ਼ ਮੈਂ ਦੱਸ ਕਹਿਣਾ ਚਾਹੁੰਦਾ ਕਿ ਹਰ ਚੀਜ਼ ਲਾਹੌਰ ਨਾ ਬਣਾਉਣ।
ਹਾਂ ਹਾਂ ਉਹ ਦੱਸੋ।
ਇਹ ਇਹਨਾਂ ਦੀ ਜਿਹੜੀ ਮੈਂਟੈਲਿਟੀ ਹੈ ਕਿ ਲਾਹੌਰ ਦੇ ਵਿੱਚ ਹੀ ਹਰ ਚੀਜ਼ ਰੱਖਣੀ ਹੈ। ਲਾਹੌਰ ਹੁਣ ਇਤਨਾ ਬੜਾ ਸ਼ਹਿਰ ਹੋ ਗਿਆ, ਆਬਾਦੀ, ਟ੍ਰੈਫਿਕ, ਪੂਰਾ Punjab ਉੱਧਰ ਆ ਜਾਂਦਾ।
ਹਾਂ,
ਉਹਨੂੰ ਕਮ ਸੇ ਕਮ ਉੱਥੋਂ ਚੀਜ਼ਾਂ ਕੱਢਣ, ਕਿਤੇ ਹੋਰ ਛੋਟੇ ਸ਼ਹਿਰਾਂ 'ਚ ਕਰ ਲੈਣ, ਤਾਂ ਕਿ ਲੋਕ ਜਿਹੜੇ ਇਤਨਾ ਵੱਡਾ ਸੂਬਾ ਉੱਧਰ ਨੂੰ ਜਾਣ। ਇੱਕ ਤਾਂ ਇਹਨਾਂ ਦੀ ਉਹਨਾਂ ਦੀ ਮਤਲਬ
ਇਹ ਗੱਲ ਹੋ ਜਾਂਦੀ। ਹਾਂ, ਇਹ ਹੋ ਜਾਂਦਾ ਚੋਈ ਸਾਹਿਬ, ਫਿਰ ਕਿਆ ਹੀ ਬਾਤਾਂ ਸਨ, ਇੰਨਾ ਵਿਜ਼ਨ ਹੁੰਦਾ, ਕਿਉਂਕਿ ਇਹਨਾਂ ਨੇ ਕਨਸਟੀਟਿਊਂਸੀ ਉੱਧਰ ਹੀ ਲਾਹੌਰ ਹੀ ਹੈ।
ਹਾਂ
ਬਾਕੀ ਤਾਂ ਇਹਨਾਂ ਨੂੰ ਖਤਰਾ ਹੀ ਰਹਿੰਦਾ ਹੈ ਕਿ ਬਈ ਮੁਲਤਾਨ ਜ਼ਿਆਦਾ ਕਰਤੀ ਇਨਵੈਸਟਮੈਂਟ ਤੇ ਪੀਪਲਸ ਪਾਰਟੀ ਵਾਲੇ ਫਾਇਦਾ ਚੁੱਕ ਲੈਣਗੇ, ਅਤੇ ਜ਼ਿਆਦਾ ਤਾਂ ਪਿੰਡੀ ਤੱਕ ਆ ਜਾਂਦੇ ਨੇ, ਲਾਹੌਰ, ਪਿੰਡੀ, ਫਿਰ ਫੈਸਲਾਬਾਦ ਆ ਜਾਂਦਾ।
ਹੂੰ
ਫੈਸਲਾਬਾਦ ਦੇ ਉੱਤੇ ਵੀ ਗੁੱਸਾ ਤਾਂ ਬੜਾ ਉਹਨਾਂ ਨੂੰ, ਲੇਕਿਨ ਇਹ ਹੈ ਕਿ ਕੁਝ ਨਾ ਕੁਝ ਕੰਮ ਕਰਦੇ ਰਹਿੰਦੇ ਨੇ ਉੱਧਰ ਵੀ ਨਾ, ਲੱਗੇ ਰਹਿੰਦੇ ਨੇ।
ਆਪਣੀ ਉਹ ਹੂੰ
ਅਤੇ ਚਲੋ ਇਹ ਤਾਂ ਤੁਸੀਂ ਕਹਿ ਰਹੇ ਹੋ, ਲੇਕਿਨ ਮੈਨੂੰ ਤਾਂ ਇਹ ਚਾਹੀਦਾ, ਮੈਂ ਪੁੱਛਣਾ ਸੀ ਕਿ ਹਸਪਤਾਲ ਜਿਹੜੀ ਮਰੀਅਮ ਬੀਬੀ ਬਣਾ ਰਹੀ ਹੈ, ਉਹਦਾ ਨਾਂ ਹਸਪਤਾਲ ਦਾ ਕੀ ਹੋਣਾ?
ਉਹ ਮੇਰੇ ਖਿਆਲ ਉਹ ਵੀ ਮੀਆਂ ਨਵਾਜ਼ ਸ਼ਰੀਫ ਕੈਂਸਰ ਹਸਪੀਟਲ ਹੀ ਹੈ।
ਨਾ
ਹਾਂ, ਨਾਮ ਦਾ ਵੀ ਬੜਾ ਰੌਲਾ ਜੀ ਉੱਤੇ, ਬੜੇ ਇਸ਼ੂ ਨੇ।
ਹਾਂ, ਬਸ ਇਹ ਤਾਂ ਨਾਂ ਹੀ ਰੌਲਾ ਹੈ, ਆਪਣੇ ਨਾਂ ਤੋਂ ਨਹੀਂ ਬਣਾਇਆ ਇਹਨੇ, ਸ਼ੁਕਰ ਕਰੋ ਵਾਲਿਦ ਸਾਹਿਬ ਦੇ ਨਾਂ ਤੋਂ ਬਣਾ ਦਿੱਤਾ ਹੈ।
ਹਾਂ
ਪਤਾ ਨਹੀਂ ਉਹਨੇ ਕੀ ਨਾਂ ਰੱਖਿਆ ਵੀ ਕਿ ਨਹੀਂ, ਲੇਕਿਨ ਨਾਂ ਇਹ ਦੋ ਤੋਂ ਇਲਾਵਾ ਤੀਜਾ ਨਹੀਂ ਹੋਣਾ, ਚਾਚੇ ਦਾ ਨਾਂ ਤੇ ਇਹਨੇ ਰੱਖਦੇ।
ਹਾਂ ਲੇਕਿਨ ਉਹ ਰੱਖਣ ਆਪਣਾ, ਲੇਕਿਨ ਫਿਰ ਆਪਣੇ ਮਤਲਬ ਸ਼ੌਕਤ ਖਾਨਮ ਉਹਨੇ ਬਣਾਇਆ ਤੇ ਖੁਦ ਉਹਨੇ ਫੰਡ ਰੇਜ਼ਿੰਗ ਕੀਤੀ, ਕੋਈ ਸਟੇਟ ਦੇ ਪੈਸੇ ਨਾਲ ਤਾਂ ਨਹੀਂ ਬਣਾਇਆ ਨਾ, ਫਿਰ ਆਪਣੇ ਜੇਬੋਂ ਪੱਲਿਓਂ ਪੈਸੇ ਲਾ ਕੇ ਬਣਾਉਣ।
ਹਾਂ ਹਾਂ ਬਿਲਕੁਲ ਹੈ। ਹਾਂ, ਚਲੋ ਆਹਿਸਤਾ ਆਹਿਸਤਾ ਤੁਹਾਡੇ ਜ਼ਿਹਨ 'ਚ ਗੱਲਾਂ ਆ ਰਹੀਆਂ।
ਸਰਕਾਰੀ ਖਰੇ ਦੇ ਆਪਣੇ ਨਾਮ ਦੀਆਂ ਅਯਾਸ਼ੀਆਂ ਇਹ ਨਾ ਨਾ ਕਰਨ।
ਹਾਂ ਚਲੋ,
ਤੇ ਰਾਣਾ ਸਾਹਿਬ, ਹੁਣ ਉਹ ਥੋੜ੍ਹੀ ਗੱਲ ਵਕੀਲਾਂ ਦੀ ਵੀ ਕਰ ਲਈਏ ਤੇ ਸਿਆਸੀ ਹਾਲਾਤ ਦੀ ਵੀ ਕਰ ਲਈਏ।
ਹਾਂ ਕਰੋ ਜੀ ਕਰੋ। ਹੂੰ ਹੂੰ
ਤੇ ਇਸਲਾਮਾਬਾਦ ਬੜਾ ਰੌਲਾ ਬਣਿਆ ਵਕੀਲਾਂ ਦਾ ਕੱਲ੍ਹ, ਆਪਸ ਕੋਈ ਥੋੜ੍ਹੇ ਬਹੁਤੀ ਹਲਕਾ ਜਾਂ ਫੁਲਕਾ ਝਗੜਾ ਹੋ ਗਿਆ, ਲੇਕਿਨ ਉਹ ਬਾਅਦ 'ਚ ਪਤਾ ਲੱਗਾ ਕਿ ਉਹ ਦਰਜਨਾਂ ਵਕੀਲਾਂ 'ਤੇ ਇਸਲਾਮਾਬਾਦ ਪੁਲਿਸ ਨੇ ਐਫ ਆਈ ਆਰ ਦੇ ਦਿੱਤੀ ਹੈ।
ਹੂੰ ਹੂੰ ਹਾਂ ਉਹ ਦੱਸੋ।
ਤੇ ਇਹ ਅੱਛਾ ਤੁਹਾਡਾ ਇਹ ਸਬਜੈਕਟ ਵੀ ਆ, ਇਹ ਐਫ ਆਈ ਆਰ ਹਲਕਾ ਵੀਡੀਓ ਦੇਖੀ ਮੈਂ ਉਹਨਾਂ ਦੀ ਦੋ ਤਿੰਨ ਜਿਹੜੀਆਂ ਚੱਲ ਰਹੀਆਂ ਟਵਿੱਟਰ 'ਤੇ, ਉਹ ਕੋਈ ਇਤਨਾ ਸਖਤ ਨਹੀਂ, ਹਲਕਾ ਫੁਲਕਾ ਝਗੜਾ ਹੋਇਆ, ਕੋਈ ਹਲਕੇ ਫੁਲਕੇ ਮੁੱਕੇ ਲਹਿਰਾਏ ਜਾਂ ਲੱਗੇ ਲੱਗੇ ਨਹੀਂ ਇੱਕ ਦੂਸਰੇ ਨੂੰ ਕੋਈ ਬਹੁਤ ਸਖਤ, ਲੇਕਿਨ ਪਰਚਾ ਏ ਟੀ ਏ ਦਾ ਰਾਣਾ ਸਾਹਿਬ ਹੋ ਗਿਆ।
ਓਏ ਹੋਏ। ਹੂੰ ਹੂੰ ਹਾਂ, ਟਵਿੱਟਰ 'ਤੇ ਕਲਿੱਪ ਚੱਲ ਰਿਹਾ।
ਏ ਟੀ ਏ ਰਾਣਾ ਸਾਹਿਬ ਮਜ਼ਾਕ ਆ ਇਹ? ਹੁਣ ਸੁਪਰੀਮ ਕੋਰਟ ਤੱਕ ਵੀ ਚੀਜ਼ਾਂ ਗਈਆਂ ਕਿ ਏ ਟੀ ਏ ਨੂੰ ਡਿਫਾਈਨ ਕਰ ਲਈ ਕਿ ਕਿਤੇ ਲੱਗਣਾ ਚਾਹੀਦਾ, ਕਿਤੇ ਨਹੀਂ ਲੱਗਣਾ ਚਾਹੀਦਾ।
ਇਹ ਹੀ ਹੈ ਬਿਲਕੁਲ।
ਇਹ ਇਹਦੀ ਕੀ ਵਜ੍ਹਾ ਹੈ? ਮਤਲਬ ਇਹ ਕੀ?
ਦੇਖੋ ਜੋਗੀ ਸਾਹਿਬ, ਅਗਰ ਟੈਕਨੀਕਲ ਪੁੱਛੋਗੇ ਤਾਂ ਫਿਰ ਗੱਲ ਲੰਬੀ ਹੋ ਜਾਏਗੀ।
ਹੂੰ
ਇਹ ਇੱਥੇ ਆਸਫ ਖੋਸੇ ਨੇ ਕੋਈ ਚੰਗਾ ਕੰਮ ਕੀਤਾ ਸੀ ਕਿ ਰਿਵਿਊ ਕੀਤਾ ਸੀ ਡੈਫੀਨੇਸ਼ਨ ਨੂੰ, ਏ ਟੀ ਏ ਟੀ ਏ ਜਿਹੜੀ ਆਈ ਸੀ ਨਾ, ਕਿ ਉਹਨੇ ਪਾਰਲੀਮੈਂਟ ਨੂੰ ਕਿਹਾ ਕਿ ਇਹਨੂੰ ਰਿਵਾਈਜ਼ ਕਰੋ, ਅਤੇ ਲੇਕਿਨ ਉਹਨੂੰ ਨਹੀਂ ਕੀਤਾ ਰਿਵਾਈਜ਼ ਉਹ, ਤਾਂ ਕਿਉਂਕਿ ਉਹਦੇ 'ਚ ਇੰਨਾ ਜਨਰਲ ਹੈ, ਇੰਨੀ ਵੇਗ ਹੈ ਡੈਫੀਨੇਸ਼ਨ। ਤੁਸੀਂ ਪੜ੍ਹਨ, ਦੋ ਸਫ਼ਿਆਂ ਦੀ ਡੈਫੀਨੇਸ਼ਨ ਹੈ।
ਹੂੰ
ਹੁੰਦੀਆਂ ਨੇ ਟੈਰਰਿਜ਼ਮ ਦੀ ਡੈਫੀਨੇਸ਼ਨ ਹਰ ਰਿਆਸਤ ਦੀ ਕੋਈ ਅੱਧੇ ਸਫ਼ੇ ਦੀ, ਸਫ਼ੇ ਦੀ ਵੀ ਹੁੰਦੀ ਹੈ, ਲੇਕਿਨ ਉਹਦੇ 'ਚ ਬੜਾ ਕਲੀਅਰਲੀ ਡਿਫਾਈਨ ਹੁੰਦਾ ਕਿ ਤੁਸੀਂ ਟੈਰਰਿਜ਼ਮ ਨੂੰ, ਜੈਟ ਬਲੈਕ ਜਿਹੜਾ ਟੈਰਰਿਜ਼ਮ ਹੈ ਨਾ, ਉਹਦੇ ਉੱਤੇ ਤੁਸੀਂ ਉਹਨੂੰ ਲਾਗੂ ਕਰਨਾ ਹੈ, ਕਿਉਂਕਿ ਟੈਰਰਿਜ਼ਮ ਦੀ ਬਾਉਂਡਰੀਜ਼ ਜਿਹੜੀਆਂ ਨਿਕਲਦੀਆਂ ਨੇ, ਕਿੱਥੇ Politics ਵੜ ਜਾਂਦੀਆਂ, ਕਿੱਥੇ ਮਜ਼ਹਬ ਵਿੱਚ ਵੜ ਜਾਂਦੀਆਂ, ਕਿੱਥੇ ਕ੍ਰਾਈਮ ਵਿੱਚ ਵੜ ਜਾਂਦੀ ਹੈ, ਤੇ ਉਹ ਇਸ ਲਈ ਉਹਨੂੰ ਬੜਾ ਵੇਖਣਾ ਪੈਂਦਾ ਹੈ।
ਹੂੰ
ਤੇ Pakistan ਵਿੱਚ ਤੇ ਹੋਇਆ ਹੀ ਹੈ ਕਿ ਇਹਨਾਂ ਨੇ ਏ ਟੀ ਏ ਦੇ ਅੰਦਰ ਜਿਹੜੇ ਨੇ ਸਿਆਸੀ ਲੀਡਰਾਂ ਨੂੰ ਫਿਕਸ ਕੀਤਾ। ਮੀਆਂ ਸਾਹਿਬ ਆਪ ਪਹਿਲੇ ਆਦਮੀ ਸਨ ਨਾ ਜਿਹਨਾਂ ਨੂੰ, ਤੁਹਾਨੂੰ ਯਾਦ ਹੈ, ਮੀਆਂ ਸਾਹਿਬ ਨੇ ਬਣਾਇਆ ਇੰਸਦਾਦ ਦਹਿਸ਼ਤਗਰਦੀ ਕਾਨੂੰਨ ਬਣਾਇਆ ਤੇ ਆਪੇ ਹੀ ਇਹਨਾਂ ਦੇ ਉੱਤੇ ਪੈਕ ਲੱਗ ਗਿਆ ਸੀ। ਤੇ ਇਹ ਤੇ ਇਸ ਤਰ੍ਹਾਂ ਦੇ ਮਾਮਲਾਤ ਹੈ ਨੇ ਇਹਨਾਂ ਦੇ। ਫਿਰ ਸਿਆਸੀ ਕਾਰਕੁਨ ਝਗੜੇ, ਹੁਣ ਵਕੀਲਾਂ ਤੇ ਆ ਗਏ। ਉਹ ਮੈਲਾਫਾਈਡ ਹੀ ਹੁੰਦਾ ਚੌਧਰੀ ਸਾਹਿਬ ਅਸਲ ਵਿੱਚ ਨਾ।
ਹਾਂ, ਬਸ ਉਹਦੇ ਤੁਹਾਨੂੰ ਪਤਾ ਨਾ, ਉਹ ਜ਼ਿਆਦਾ ਪੀ ਟੀ ਆਈ ਦੇ ਲਾਇਰ ਨੇ ਜਾਂ ਇਮਾਨ ਇਮਾਨ ਮਜ਼ਾਰੀ ਔਰ ਉਹ ਹਾਦੀ ਅਲੀ ਚੱਠਾ, ਉਹ ਅੱਜ ਕੱਲ੍ਹ ਬੜੇ ਖਟਕ ਰਹੇ ਨੇ ਗੌਰਮੈਂਟ ਨੂੰ ਵੀ, ਤੇ ਜਿਹੜੇ ਗੌਰਮੈਂਟ ਦੇ ਤਰਫਦਾਰੀ ਕਰਨ ਵਾਲੇ ਜੱਜ ਨੇ, ਉਹਨਾਂ ਨੂੰ ਵੀ ਖਟਕ ਰਹੇ ਨੇ, ਉਹ ਨੋਮੀਨੇਟ ਕੀਤੇ ਨੇ।
ਸਜ਼ਾ ਜ਼ਿਆਦਾ ਹੁੰਦੀ ਹੈ। ਹਾਂ, ਜ਼ਾਹਿਰ ਹੈ ਉਹਨਾਂ, ਹਾਂ ਬਸ।
ਅੱਛਾ, ਮਜ਼ੇ ਦੀ ਰਾਣਾ ਸਾਹਿਬ ਇਹ ਗੱਲ ਇਹ ਹੈ।
ਚੌਧਰੀ ਸਾਹਿਬ, ਮੈਂ ਇੱਥੇ ਗੱਲ ਕਰ ਲਾਂ ਮੈਂ।
ਹਾਂ
ਤੇ ਦੇਖੋ, ਇਹ ਖਟਕ ਇਸ ਲਈ ਰਹੇ ਨੇ ਕਿ ਇਹਨਾਂ ਨੂੰ ਲੱਗਦਾ ਸੀ ਜਦੋਂ ਆਸਮਾ ਜਹਾਂਗੀਰ ਜਦੋਂ ਮਰ ਗਈ ਨਾ ਕਿ ਲੋ ਜੀ, ਹੁਣ ਤੇ ਸਾਡਾ ਤੇ ਪੱਤਾ ਹੀ ਸਾਫ਼ ਹੋ ਗਿਆ, ਜਿਵੇਂ ਮਰਜ਼ੀ ਕਰਦੇ ਰਹੀਏ, ਸਾਨੂੰ ਕੋਈ ਵੇਖਣ ਵਾਲਾ ਨਹੀਂ, ਰੋਕ ਟੋਕ ਕਰਨ ਵਾਲਾ ਨਹੀਂ, ਗੱਲਬਾਤ ਕਰਨ ਵਾਲਾ ਨਹੀਂ।
ਹੂੰ
ਲੇਕਿਨ ਜਿਹੜਾ ਇਹ ਕੰਮ ਪੈ ਗਿਆ ਇਮਾਨ ਮਜ਼ਾਰੀ ਵਾਲਾ, ਉਸ ਤੋਂ ਰਿਆਸਤ ਬਹੁਤ ਪਰੇਸ਼ਾਨ ਹੈ, ਮੇਰਾ ਖਿਆਲ ਹੈ ਅਦਾਰੇ, ਕਿਉਂਕਿ ਇੱਕ ਆਵਾਜ਼ ਨਹੀਂ ਹੁੰਦੀ ਹੈ, ਇੱਕ ਆਵਾਜ਼ ਜਿਹੜੀ ਹੈ ਨਾ ਉਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਹੌਸਲਾ ਮਿਲ ਰਿਹਾ ਹੁੰਦਾ।
ਹੂੰ ਹੂੰ
ਉਹ ਬਹੁਤ ਸਾਰੇ ਲੋਕ ਜਿਹੜੇ ਨੇ ਨਾ ਇੰਸਪੀਰੇਸ਼ਨ ਲੈ ਰਹੇ ਹੁੰਦੇ ਨੇ। ਤੇ ਇਹ ਮੇਰਾ ਖਿਆਲ ਹੈ ਕਿ ਪਹਿਲੂ ਜਿਹੜਾ ਹੈ ਨਾ ਸਾਨੂੰ ਨਜ਼ਰ ਰੱਖਣਾ ਚਾਹੀਦਾ। ਤੇ ਫਿਰ ਏ ਟੀ ਏ ਵੀ ਲੱਗੇਗਾ, ਫਿਰ ਜੇਲ੍ਹਾਂ 'ਚ ਵੀ ਜਾਣਗੇ, ਫਿਰ ਕੁੱਟ ਵੀ ਖਾਣਗੇ, ਇਹ ਤੇ ਫਿਰ ਹੋਣਾ ਹੈ।
ਮੈਂ ਇਹੀ ਮੇਰੇ ਜ਼ਿਹਨ 'ਚ ਆਈ ਸੀ ਗੱਲ ਕਿ ਰਜ਼ਾ ਰੱਬਾਨੀ ਸਾਹਿਬ ਪੀਪਲਜ਼ ਪਾਰਟੀ ਦੇ ਲੀਡਰ ਜਿਹੜੇ, ਉਹ ਸੈਨੇਟ 'ਚ ਮੈਂ ਉਹਨਾਂ ਦੀ ਬੜੀਆਂ ਤਕਰੀਰਾਂ ਸੁਣੀਆਂ, ਕਵਰ ਵੀ ਕਰਦਾ ਰਿਹਾ, ਤੁਹਾਨੂੰ ਪਤਾ ਉਹਨਾਂ ਨੂੰ। ਉਹ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਇਸ ਮੁਲਕ 'ਚ ਕਾਨੂੰਨ ਦੋ, ਇਹ ਤਾਂ ਆਮ ਗੱਲ ਆ, ਦੂਸਰੇ ਲੋਕ ਵੀ ਸਮਝਦੇ ਸੀ।
ਹੂੰ
ਲੇਕਿਨ ਉਹਦੇ 'ਚ ਇੱਥੇ ਮੈਨੂੰ ਇਸ ਕਰਕੇ ਗੱਲ ਆਈ ਯਾਦ ਕਿ ਆਮ ਬੰਦਾ ਲੜ ਪਵੇ ਨਾ, ਪੁਲਿਸ ਕੋਲ ਜਾਵੇ, ਪੁਲਿਸ ਪਰਚਾ ਨਹੀਂ ਦਿੰਦੀ, ਕਹਿੰਦੇ ਜੀ ਕੱਟ ਛੱਟ ਲੱਗਾ ਕੋਈ, ਹੱਡੀ ਟੁੱਟੀ ਕੋਈ?
ਹਾਂ ਹਾਂ
ਅੱਛਾ, ਤੁਹਾਡੀ ਹੱਡੀ ਨਹੀਂ ਟੁੱਟੀ ਕੋਈ, ਤੁਹਾਨੂੰ ਚੰਗਾ ਵੱਡਾ ਕੱਟ ਨਹੀਂ ਲੱਗਾ, ਤੇ ਉਹ ਮੈਡ ਕਹਿੰਦੇ ਜੀ ਮੈਡੀਕਲ ਲੀਗਲ ਕਰਾ ਲਿਆ। ਉਹ ਡਾਕਟਰ ਲਿਖ ਦਿੰਦਾ ਜੀ ਇਹਨੂੰ ਕੱਟ ਨਹੀਂ ਲੱਗਾ, ਕੋਈ ਹੱਡੀ ਨਹੀਂ ਟੁੱਟੀ। ਉਹ ਕਹਿੰਦੇ ਤੇ ਮੈਡੀਕਲੀ ਨਿਲ ਹੈ, ਇਹਦਾ ਕਾਹਦਾ ਪਰਚਾ ਬਣਦਾ?
ਹਾਂ,
ਤੇ ਉਹ ਵਕੀਲ ਉਹਨਾਂ ਨੇ ਮੁੱਕਾ ਵੀ ਨਹੀਂ ਕਿਸੇ ਨੂੰ ਇੱਕ ਦੂਸਰੇ ਨੂੰ ਮਾਰਿਆ, ਤੇ ਉਹ ਏਟੀਏ ਦਾ ਪਰਚਾ ਦੇ ਦਿੱਤਾ।
ਬਸ ਉਹ ਦੇਖੇ ਨਾ ਪੋਲੀਟੀਕਲ ਬੈਕਗਰਾਉਂਡ ਨੂੰ ਚੌਧਰੀ ਸਾਹਿਬ ਸਮਝਿਆ ਕਰੋ, ਤੁਸੀਂ ਸਿਆਣੇ ਬਿਆਣੇ ਆਦਮੀ ਹੋ, ਗੱਲਾਂ ਨੂੰ ਤੁਸੀਂ ਬਹੁਤ ਜ਼ਿਆਦਾ ਖੋਲ੍ਹਣਾ ਚਾਹੁੰਦੇ ਹੋ, ਜਿੰਨੀ ਖੋਲ੍ਹ ਲਈ ਗੱਲ ਉਨੀ ਕਾਫੀ ਹੈ।
ਹੂੰ ਅੱਛਾ,
ਤੇ ਲੇਕਿਨ ਇਹ ਦੇਖੋ ਨਾ, ਇਹ ਫਿਰ ਸ਼ੇਰੇ ਮਜ਼ਾਰੀ 'ਤੇ ਵੀ ਕੇਸ ਕਰਤਾ, ਹੁਣ ਉਹਦਾ ਕੀ ਤਾਲੁਕ ਹੈ ਇਸ ਦੇ ਨਾਲ? ਕੋਈ ਹੈ?
ਨਹੀਂ, ਕੇਸ ਨਹੀਂ ਕੀਤਾ, ਉਹ ਉਹਦੇ ਘਰ ਰੇਡ ਕੀਤਾ ਇਮਾਨ ਨੂੰ ਅਰੈਸਟ ਕਰਨ ਲਈ।
ਅੱਛਾ, ਇਮਾਨ ਵਾਸਤੇ ਉਹ, ਅੱਛਾ ਰੇਡ ਕੀਤਾ।
ਸ਼ੀਰੀਂ ਮਜ਼ਾਰੀ ਨੇ ਕਿਹਾ ਜੀ ਮੇਰੇ ਘਰ ਰੇਡ ਇਹਨਾਂ ਨੇ ਕੀਤਾ ਇਸਲਾਮਾਬਾਦ ਪੁਲਿਸ ਨੇ।
ਅੱਛਾ, ਮੈਂ ਸਮਝਿਆ ਉਹਦੇ ਉੱਤੇ ਵੀ ਕੋਈ ਕਰ ਰਿਹਾ।
ਨਹੀਂ, ਰੇਡ ਕੀਤਾ।
ਉਹ ਚਲੋ ਜੀ, ਚੌਧਰੀ ਸਾਹਿਬ ਦੱਸੋ। ਲੇਕਿਨ ਇਹ ਹਾਂ ਨਹੀਂ, ਉਹ ਤੇ ਇੱਕ ਦੌਰ ਹੈ, ਦੇਖੋ ਨਾ, ਇਹ ਜਿਹੜੇ ਹੁੰਦੇ ਨੇ ਨਾ ਵੱਡੇ ਵੱਡੇ ਅਦਾਰਿਆਂ ਦੇ ਨਾਲ, ਉਹ ਫਿਰ ਐਂਡ 'ਚ ਉਹਨਾਂ ਦੇ ਨਾਲ ਹੁੰਦਾ ਕਰ ਇਦਾਰਾ ਕਰਦਾ ਕੀ ਹੈ।
ਉਹਦਾ ਵੈਸੇ ਨਾਮ ਪਹਿਲਾਂ ਹੀ ਨੋ ਫਲਾਈ ਲਿਸਟ 'ਚ ਹੈ ਸ਼ੀਰੀਂ ਮਜ਼ਾਰੀ ਦਾ। ਹਾਂਜੀ ਹੂੰ ਹਾਂ ਬਿਲਕੁਲ,
ਸ਼ੇਖ ਰਸ਼ੀਦ ਨਾਲ ਕੀ ਹੋ ਰਿਹਾ ਵੇਖੋ ਜੀ। ਹਾਂ, ਹੁਣ ਉਹ ਵਿਚਾਰਾ ਜਿਹੜਾ ਨਾ ਹੁਣ ਰੋਂਦਾ ਫਿਰਦਾ, ਉਹਨੂੰ ਕੋਈ ਲਿਫਟ ਨਹੀਂ ਕਰਾਉਂਦਾ। ਉਹਨੂੰ ਕੀ ਕਹਿੰਦੇ ਨੇ, ਗੇਟ ਨੰਬਰ ਚਾਰ ਕੀ ਪੈਦਾਵਾਰ ਹੈ ਇਹ ਉਹ, ਹੈ ਨਾ।
ਹਾਂ ਬਿਲਕੁਲ, ਉਹ
ਇਹ ਗੇਟ ਨੰਬਰ ਚਾਰ ਤੋਂ ਬਚ ਕੇ ਰਹਿਣਾ ਜੀ। ਇਹ ਸਾਰੇ ਇਹ ਜਿੰਨੇ ਵੀ ਸਾਡੇ ਦੋਸਤ ਨੇ ਨਾ, ਜਿਹਨੂੰ ਬੜਾ ਸ਼ੌਕ ਹੈ ਸਿਆਸਤ 'ਚ ਆਉਣ ਦਾ, ਐਕਟਿਵਿਜ਼ਮ ਦਾ, ਬਸ ਚਾਰ ਨੰਬਰ ਤੋਂ ਬਚਣਾ। ਕਿਉਂ ਜਈ ਸਾਹਿਬ?
ਲੇਕਿਨ ਬਿਲਕੁਲ ਸਹੀ ਗੱਲ ਹੈ, ਤਾਂ ਬਚਣਾ ਚਾਹੀਦਾ ਜੀ।
ਤੁਸੀਂ ਗਏ ਹੋ ਕਦੇ ਉੱਧਰ?
ਨਹੀਂ, ਮੈਂ ਨਹੀਂ ਕਦੀ ਗਿਆ, ਮੈਂ ਤਾਂ ਸੁਣਿਆ ਹੀ ਲੋ ਗੇਟ ਨੰਬਰ ਚਾਰ ਜੀ।
ਅੱਛਾ ਅੱਛਾ, ਤੇ ਮੈਂ ਤੇ ਵੇਖਿਆ ਵੀ ਨਹੀਂ।
ਹਾਂ, ਤੇ ਤੇ ਲੇਕਿਨ ਰਾਣਾ ਸਾਹਿਬ, ਤੁਸੀਂ ਬੜੇ ਸਿਆਣੇ ਬਿਆਣੇ ਬੰਦੇ ਹੋ, ਪਰ ਹੁਣ ਮੈਨੂੰ ਥੋੜ੍ਹਾ ਇੱਥੇ ਤਜਜ਼ੀਆ ਵੀ ਦਿਓ।
ਅੱਛਾ।
ਇਹ ਜਿਹੜੇ ਵਕੀਲਾਂ ਵਾਲਾ ਮਾਮਲਾ ਤੁਹਾਨੂੰ ਪਤਾ ਉੱਠ ਰਿਹਾ, ਪਰਚਾ ਹੋ ਗਿਆ, ਵਕੀਲ ਜਿਹੜੇ ਉਹ ਪ੍ਰੋਟੈਸਟ ਕਰ ਰਹੇ ਨੇ, ਉਹ ਇਹ ਮਾਮਲਾ ਉੱਠਿਆ ਕਿੱਥੋਂ? ਜਿੱਥੋਂ ਜਸਟਿਸ ਜਹਾਂਗੀਰੀ ਨੂੰ ਉਹਨਾਂ ਨੇ ਕੰਮ ਤੋਂ ਰੋਕਿਆ ਹਾਈ ਕੋਰਟ ਦੇ ਚੀਫ ਜਸਟਿਸ ਨੇ, ਬੈਂਚ ਨੇ, ਜਿਹ 'ਚ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਲੀਡ ਕਰ ਰਹੇ ਨੇ, ਉੱਥੋਂ ਉੱਠਿਆ।
ਹੂੰ
ਕੱਲ੍ਹ ਪੰਜ ਜੱਜ ਸੁਪਰੀਮ ਕੋਰਟ ਵੀ ਚਲੇ ਗਏ ਨੇ ਆਪਣੀ ਪਟੀਸ਼ਨਾਂ ਲੈ ਕੇ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਸਾਰੀਆਂ ਚੀਜ਼ਾਂ ਇੱਥੇ ਮੈਲਾਫਾਈਡ ਹੀ ਹੋ ਰਹੀ ਹੈ।
ਹੂੰ
ਅੱਛਾ, ਉਹ ਮੇਰਾ ਤੇ ਉਹਦੇ 'ਤੇ ਤਜਜ਼ੀਆ ਇਹੀ ਹੈ ਕਿ ਉਹਨਾਂ ਜੱਜਾਂ ਨੂੰ ਉੱਥੋਂ ਇਨਸਾਫ ਤੇ ਕੋਈ ਨਹੀਂ ਮਿਲਣਾ ਸੁਪਰੀਮ ਕੋਰਟ ਤੋਂ, ਕਿਉਂਕਿ ਸੁਪਰੀਮ ਕੋਰਟ ਤੋਂ ਹੁਣ ਇਨਸਾਫ ਦੀ ਕੋਈ ਉਮੀਦ ਨਹੀਂ ਹੈ ਜਿਹੜਾ ਮੌਜੂਦਾ ਸੈਟਅਪ ਆ। ਲੇਕਿਨ ਉਹ ਮੇਰਾ ਖਿਆਲ ਸਿੰਬੋਲਿਕਲੀ ਗਏ ਨੇ, ਇੱਕ ਸਿੰਬੋਲਿਕ
ਇਹ ਵੇਖ ਲੈਣਾ, ਜਿਹੜੀ ਤੁਸੀਂ ਗੱਲ ਕੀਤੀ ਪੀਕਾ 'ਚ ਤੇ ਨਹੀਂ ਆਉਂਦੀ ਨਾ? ਨਹੀਂ ਤੇ ਕਟਾ ਦਿਆਂਗੇ।
ਨਹੀਂ, ਮੇਰੇ ਖਿਆਲ ਇੰਨੀ ਕੁ ਤੇ ਹੋ ਸਕਦੀ ਜੀ।
ਅੱਛਾ, ਚਲੋ ਫਿਰ ਠੀਕ।
ਹਾਂਜੀ, ਤੇ ਉਹ ਤੇ ਸਿੰਬੋਲਿਕ ਹੀ ਗਏ ਨੇ। ਲੇਕਿਨ ਔਰ ਦੂਸਰਾ ਹੈ ਕਿ ਜਿਹੜੇ ਵਾਜਦ ਗਿਲਾਨੀ ਨੇ, ਜਿਹੜਾ ਇਸਲਾਮਾਬਾਦ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹ ਉਹਦੇ 'ਚ ਮਦਈ ਬਣੇ ਨੇ।
ਹੂੰ
ਔਰ ਥੋੜ੍ਹਾ ਜਿਹਾ ਪਿੱਛੇ ਜਾਈਏ, ਤੁਹਾਨੂੰ ਪਤਾ ਨਈਮ ਬੁਖਾਰੀ ਜਦੋਂ ਇਫਤਖਾਰ ਚੌਧਰੀ ਦੇ ਖਿਲਾਫ ਮੁਕਤਦਰਾ ਹੋਈ ਸੀ ਤੇ ਨਈਮ ਬੁਖਾਰੀ ਨੇ ਖਤ ਲਿਖਿਆ ਸੀ ਉਹਨਾਂ ਨੂੰ, ਜਿਸ ਖਤ ਦੀ ਬੇਸਿਸ 'ਤੇ ਉਹ ਰੈਫਰੈਂਸ ਹੋਇਆ ਸੀ, ਤੇ ਉਦੋਂ ਵਕੀਲਾਂ ਦੀ ਇੱਕ ਪੂਰੀ ਮੂਵਮੈਂਟ ਉੱਠੀ ਸੀ।
ਹਾਂ, ਬਿਲਕੁਲ। ਹੂੰ
ਇਹ ਜਿਹੜਾ ਹੁਣ ਇੰਸੀਡੈਂਟ ਕੱਲ੍ਹ ਵਾਲਾ ਤੇ ਵਾਜਦ ਗਿਲਾਨੀ ਦਾ ਐਫ ਆਈ ਆਰ ਦੇ ਮਦਈ ਬਣਨਾ ਆਪਣੇ ਹੀ ਵਕੀਲਾਂ ਦੇ ਖਿਲਾਫ, ਹਾਲਾਂਕਿ ਤੁਹਾਨੂੰ ਪਤਾ ਰਿਪਰੈਜ਼ੈਂਟੇਟਿਵ ਨੇ, ਨੁਮਾਇੰਦੇ ਨੇ ਬਾਰ ਦੇ ਉਹ, ਤੇ ਉਹ ਵਾਜਦ ਗਿਲਾਨੀ ਇੱਕ ਨਵੇਂ ਨਈਮ ਬੁਖਾਰੀ ਨੇ, ਜਾਂ ਦੂਸਰਾ ਇਹ ਕਿ ਕੋਈ ਮੂਵਮੈਂਟ ਉੱਠਣੇ ਦੇ ਚਾਂਸਸ ਹੈ ਨੇ, ਮੂਵਮੈਂਟ ਉੱਠੇਗੀ ਜਾਂ ਕਿ ਬਸ ਨਵੀਂ ਸਤਾਰਵੀਂ ਤਰਮੀਮ ਬਸ ਆ ਜਾਏਗੀ ਔਰ ਮਾਮਲਾ ਮਜ਼ੀਦ ਖਰਾਬ ਹੋ ਜਾਣਗੇ?
ਹਾਂ ਹਾਂ। ਚੌਧਰੀ ਸਾਹਿਬ, ਹਾਂ, ਚੌਧਰੀ ਸਾਹਿਬ, ਮੈਂ ਦੂਜੇ ਪਾਰਟ ਦਾ ਜਵਾਬ ਦੇ ਸਕਦਾ, ਮੂਵਮੈਂਟ ਉੱਠੇਗੀ ਕਿ ਨਹੀਂ।
ਹੂੰ
ਤੁਸੀਂ ਲਾਅ ਦੇ, ਅਦਾਲਤੀ ਅਮੂਰ ਦੇ ਬਹੁਤੇ ਵੱਡੇ ਮਾਹਿਰ ਹੋ, ਤੁਸੀਂ ਦੱਸੋ ਕਿ ਇਹ ਨਈਮ ਬੁਖਾਰੀ ਦੇ ਨਾਲ ਕੰਪੈਰੀਜ਼ਨ ਕਿਉਂ ਹੋ ਰਿਹਾ?
ਅੱਛਾ,
ਮਤੀਉੱਲਾ ਜਾਨ ਦੀ ਵੀ ਮੈਂ ਵੇਖਿਆ ਇੱਕ ਸੋਸ਼ਲ ਮੀਡੀਆ 'ਤੇ, ਹਾਂ, ਤੇ ਕਿਉਂ ਉਹਦੇ ਨਾਲ ਕੰਪੈਰੀਜ਼ਨ ਕਿਉਂ ਹੋ ਰਿਹਾ?
ਹਾਂ, ਉਹਨੇ ਵੀ ਬੜਾ ਲੰਬਾ ਇੱਕ ਟਵੀਟ ਲਿਖਿਆ ਤੇ
ਮਾਯੂਸੀ ਤੇ ਨਹੀਂ ਵੱਧ ਗਈ ਕਿੱਥੋਂ? ਮਾਯੂਸੀ ਤੋਂ ਬਾਅਦ ਵੀ ਹੁੰਦਾ ਕਿ ਜਿੱਥੋਂ ਥੋੜ੍ਹੀ ਜਿਹੀ ਲੱਗੇ ਨਾ ਕਿ ਹਾਂ ਇੰਝ, ਫਿਰ ਤਾਰੀਖ ਰਿਪੀਟ ਕਰੇਗੀ ਆਪਣੇ ਆਪ ਨੂੰ, ਤਾਰੀਖ ਦੁਹਰਾਏਗੀ ਤੇ ਫਿਰ ਉਂਝ ਹੋ ਜਾਏਗਾ, ਇਹ ਦੇਖੋ ਇੰਝ ਹੋ ਗਿਆ, ਇੱਕਦਮ ਅਸੀਂ ਫਿਰ ਪਿੱਛੇ ਚਲੇ ਜਾਂਦੇ ਹਾਂ।
ਹੂੰ
ਤੁਸੀਂ ਦੱਸੋ ਹੈ ਕਿ ਅਸਲ ਮਾਮਲਾ ਖੋਲੋ।
ਹਾਂ, ਨਹੀਂ, ਉਹ ਨਈਮ ਬੁਖਾਰੀ ਵਾਲਾ ਤੇ ਹੈ ਕਿ ਉਸ ਤੋਂ ਬਾਅਦ ਤੇ ਇੱਕ ਮੂਵਮੈਂਟ ਉੱਠੀ ਨਾ ਉਹ ਤੇ, ਲੇਕਿਨ ਇਹਦੇ ਵਿੱਚ ਇਹ ਹੈ ਕਿ ਉਹ ਨਈਮ ਬੁਖਾਰੀ ਵਾਲਾ ਕਿਰਦਾਰ ਤੇ ਅਦਾ ਕੀਤਾ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਲੇਕਿਨ ਉਹ ਤੋਂ ਬਾਅਦ ਕੋਈ ਮੂਵਮੈਂਟ ਮੈਨੂੰ ਤਾਂ ਨਹੀਂ ਲੱਗਦਾ ਕਿ ਇਹ ਉੱਠੇਗੀ, ਕੋਈ ਹਾਲਾਤ ਉਹ ਉਸ ਤਰ੍ਹਾਂ ਦੇ ਨਹੀਂ ਲੱਗ ਰਹੇ।
ਹੂੰ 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 ਚਲੋ ਲੋ,
ਤੇ ਹੁਣ ਤੁਸੀਂ ਆਪਣਾ ਦੱਸੋ ਕਿ ਉੱਠ ਸਕਦੀ, ਨਹੀਂ ਉੱਠ ਸਕਦੀ ਕੀ, ਜਾਂ ਕਿ ਸਤਾਈਵੀਂ ਤਰਮੀਮ ਹੀ ਆਏਗੀ?
ਨਹੀਂ ਮੈਂ ਦੇਖੋ, ਮੂਵਮੈਂਟ ਤੇ ਕਿਸੇ ਵਕਤ ਵੀ ਉੱਠ ਸਕਦੀ ਹੈ, ਉਹਦੇ ਹਾਲਾਤ ਵੇਖਣੇ ਪੈਂਦੇ ਨੇ ਪਿੱਛੇ।
ਹੂੰ ਹੂੰ
ਤੇ ਲੋਕੀ ਨੇਪਾਲ 'ਚ ਜਿਹੜਾ ਹੋਇਆ ਉਸ ਤੋਂ ਬਾਅਦ ਤੇ ਬੜੀ ਉਮੀਦਾਂ ਲਾ ਕੇ ਬੈਠੇ ਨੇ ਇੱਥੇ ਕਿ ਬਈ ਇੱਥੇ ਵੀ ਕੋਈ ਇਸ ਤਰ੍ਹਾਂ ਦਾ ਹੋਏਗਾ, ਤੇ ਲੇਕਿਨ ਫਿਲਹਾਲ ਲੱਗ ਨਹੀਂ ਰਿਹਾ ਇਸ ਤਰ੍ਹਾਂ ਦੇ, ਦੂਰ ਦੂਰ ਤੱਕ ਅਸਾਰ ਕੋਈ ਨਹੀਂ, ਸੋਸ਼ਲ ਮੀਡੀਆ ਤੋਂ ਵੀ ਨਹੀਂ ਲੱਗ ਰਿਹਾ।
ਹੂੰ
ਉਹਦੀ ਮੋਨੀਟਰਿੰਗ ਤੁਸੀਂ ਵੀ ਕਰਦੇ ਹੋ, ਅਸੀਂ ਵੀ ਕਰਨੇ ਹਾਂ, ਉਹ ਗੁੱਸਾ ਆਉਂਦਾ ਛੋਟਾ ਛੋਟਾ ਜਿਹਾ ਗੱਲਾਂ ਦੇ ਉੱਤੇ ਲੋਕੀ ਕ੍ਰਿਟੀਸਾਈਜ਼ ਕਰ ਲੈਂਦੇ ਨੇ, Punjab ਹਕੂਮਤ ਨੂੰ ਕਰ ਲਿਆ, ਪੀਪਲਸ ਪਾਰਟੀ ਨੂੰ, ਵਜ਼ੀਰ ਆਜ਼ਮ ਸਾਡੇ ਨੇ ਸ਼ਹਿਬਾਜ਼ ਸ਼ਰੀਫ ਸਾਹਿਬ ਉਹਨਾਂ ਨੂੰ ਕਰ ਲਿਆ, ਤੇ ਉਹ ਇਹ ਗੰਡਾਪੁਰ ਨੂੰ ਤਨਕੀਦ ਕਰ ਲਈ। ਇਹ ਇਸੇ ਤਰ੍ਹਾਂ ਕਰਦੇ ਰਹਿੰਦੇ ਨੇ, ਲੇਕਿਨ ਕੋਈ ਇਸ ਤਰ੍ਹਾਂ ਦੇ ਕੋਈ ਅਸਾਰ ਨਹੀਂ ਹੈ। ਉਹ ਅਸਾਰ ਪਤਾ ਕਦੋਂ ਨਜ਼ਰ ਆਉਣਗੇ? ਜਦੋਂ ਜਿਸ ਤਰ੍ਹਾਂ ਹੋਇਆ ਨਾ ਨੇਪਾਲ, ਇਹ ਮੁੰਡਿਆਂ ਨੇ ਨਾ ਘਰਾਂ 'ਚ ਜਾ ਕੇ ਵੀਡੀਓ ਬਣਾਉਣਾ ਸ਼ੁਰੂ ਕਰਤੀਆਂ, ਇਹ ਪੈਸਾ ਕਿੱਥੋਂ ਆਇਆ ਦੱਸੋ, ਇਹ ਤੁਸੀਂ ਇਸ ਜਗ੍ਹਾ ਤੋਂ ਸ਼ਾਪਿੰਗ ਕਰ ਰਹੇ ਹੋ, ਪੈਸਾ ਕਿੱਥੋਂ ਆਇਆ ਦੱਸੋ, ਇਹ ਤੁਸੀਂ ਇਹ ਸ਼ੈਵਾਂ ਲਈਆਂ ਸਨ। ਉਹ ਇਸ ਤਰ੍ਹਾਂ ਦਾ ਤਾਂ ਕੰਮ ਨਹੀਂ ਹੋ ਰਿਹਾ।
ਹਾਂ, ਨਹੀਂ, ਇਸ ਤਰ੍ਹਾਂ ਦਾ ਫਿਲਹਾਲ ਨਹੀਂ ਹੋ ਰਿਹਾ।
ਯਾਨੀ ਮੈਂ ਮਿਸਾਲ ਦੇ ਤੌਰ 'ਤੇ ਕਹਿ ਰਿਹਾ ਮੈਂ ਇਸ, ਯਾਨੀ ਇੰਨਾ ਵੱਡਾ ਕੰਮ ਨਹੀਂ ਹੋ ਰਿਹਾ ਨਾ ਕੋਈ।
ਇਹ ਹਾਂ ਹੂੰ ਹੂੰ
ਹੋ ਰਿਹਾ ਕਿਤੇ ਦੱਸ ਦਿਓ।
ਨਹੀਂ, ਮੇਰੇ ਖਿਆਲ ਇਤਨਾ ਕੋਈ ਇੰਟੀਗ੍ਰੇਟਿਡ ਨਹੀਂ ਹੈ ਸਾਰਾ ਸੋਸ਼ਲ ਮੀਡੀਆ ਵੀ, ਬਸ ਇਹ ਆਪਣੇ ਆਪਣੇ ਲੋਕ ਮੁਖ਼ਤਲਫ ਜਗ੍ਹਾ 'ਤੇ ਇੱਕ ਸੈਪਰੇਟ ਅਲੱਗਾ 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 ਆਪਣੀਆਂ ਆਵਾਜ਼ਾਂ ਥੋੜ੍ਹੀ ਬਹੁਤੀ ਉਠਾਉਂਦੇ ਰਹਿੰਦੇ ਨੇ, ਲੇਕਿਨ ਇਸ ਤਰ੍ਹਾਂ ਦੀ ਕੋਈ ਇੰਟੀਗ੍ਰੇਟਿਡ ਹੋ ਗਿਆ ਫਿਰ ਤਾਂ ਕੰਮ ਤੁਹਾਨੂੰ ਪਤਾ ਫਿਰ ਤਾਂ ਕੰਮ ਪੈ ਜਾਣਾ।
ਹਾਂ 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 ਕੋਈ ਮੂਵਮੈਂਟ ਨਹੀਂ, ਮੂਵਮੈਂਟ ਨਹੀਂ ਨਜ਼ਰ ਆ ਰਹੀ ਕੋਈ, ਕਿਉਂਕਿ ਟ੍ਰੈਂਡ ਰੋਜ਼ ਬਣਦਾ ਟੁੱਟਦਾ ਹੈ, ਕਈ ਟ੍ਰੈਂਡ ਬਣਦੇ ਨੇ ਟੁੱਟ ਜਾਂਦੇ ਨੇ।
ਹਾਂ, ਮੂਵਮੈਂਟ ਨਹੀਂ ਨਜ਼ਰ ਆ ਰਹੀ, ਟੁੱਟਦੇ ਨੇ। ਬਿਲਕੁਲ ਬਿਲਕੁਲ।
ਹਾਂ, ਤੇ ਕੋਈ ਇੱਕ ਲੰਬਾ ਚੱਲੇਗਾ ਨਾ ਟ੍ਰੈਂਡ, ਫਿਰ ਹਕੂਮਤ ਨੇ ਪਰੇਸ਼ਾਨ ਹੋਣਾ ਕਿ ਲਓ ਜੀ ਹੁਣ ਕੰਮ ਪੈਣ ਵਾਲਾ ਹੈ।
ਹੂੰ
ਉਸ ਦਿਨ ਫਿਰ ਉਹਨੇ ਫਿਰ ਉਹਨਾਂ ਨੇ ਨਾ ਅਮਾਨ ਮਜ਼ਾਰੀ ਨੂੰ ਵੀ ਫੜ ਲੈਣਾ, ਹਾਦੀ ਨੂੰ ਵੀ ਫੜ ਲੈਣਾ, ਫਿਰ ਜਿਹੜਾ ਜਿਹੜਾ ਆਏਗਾ ਨਾ ਸਾਹਮਣੇ ਉਹ ਸਾਰਿਆਂ ਨੂੰ ਫੜ ਲੈਣਗੇ, ਨੱਪ ਲੈਣਗੇ ਸਾਰਿਆਂ ਨੂੰ ਅਤੇ ਤੁੰਨ ਦੇਣਗੇ ਅੰਦਰ।
ਹੂੰ
ਚੌਧਰੀ ਸਾਹਿਬ ਤੁਸੀਂ ਖਤਰਨਾਕ ਗੱਲਾਂ ਕਰਦੇ ਹੋ, ਉਹ ਵੀ ਤੁਸੀਂ ਛੁੱਟੀ ਵਾਲੇ ਦਿਨ ਅਤੇ ਬਰੰਚ ਦਾ ਟਾਈਮ ਹੋਇਆ।
ਬਿਲਕੁਲ ਸਹੀ ਹੈ, ਲੇਕਿਨ ਇੱਕ ਗੱਲ ਉਹ ਹੁਣ ਰੁਕ ਰੁਕ ਨਹੀਂ ਸਕਦੀ, ਉਹ ਮੇਰੇ ਆਈ ਜ਼ਬਾਨ 'ਤੇ ਮੈਂ ਕਰਨੀ, ਉਸ ਤੋਂ ਬਾਅਦ ਫਿਰ ਤੁਸੀਂ ਜੋ ਕਹੋਗੇ।
ਹਾਂ ਹਾਂ ਹਾਂ
ਉਹ ਇਹ ਕਿ ਬਹਰਹਾਲ ਚਲੋ ਮੂਵਮੈਂਟ ਤੇ ਬਣੇ ਜਾਂ ਨਾ ਬਣੇ, ਲੇਕਿਨ ਜਿਹੜੇ ਪੰਜ ਜੱਜ ਨੇ ਨਾ ਹਾਈ ਕੋਰਟ ਦੇ, ਬਹਰਹਾਲ ਮੈਂ ਤੇ ਇਹਨਾਂ ਨੂੰ ਮੇਰਾ ਸਲਾਮ ਆ।
ਹਾਂ
ਉਹਦੀ ਵਜ੍ਹਾ ਇਹ ਹੈ ਕਿ ਰਾਣਾ ਸਾਹਿਬ, ਇੱਥੇ Pakistan 'ਚ ਕੌਣ ਬੰਦਾ ਰਜਿਸਟ ਕਰਦਾ ਵਾ?
ਅੱਛਾ ਹਾਂ
ਤੁਹਾਨੂੰ ਪਤਾ ਲੋਕ ਛੋਟੇ ਛੋਟੇ ਫਾਇਦੇ, ਲੋਕ ਜਿਹੜੇ ਮਤਲਬ ਚੀਫ ਜਸਟਿਸ ਹੁੰਦੇ ਆ, ਉਸ ਕੰਪਰੋਮਾਈਜ਼ ਸਿਰਫ ਇਸ ਲਈ ਕਰ ਲੈਂਦੇ ਕਿ ਪੋਸਟ ਰਿਟਾਇਰਮੈਂਟ ਬੈਨੀਫਿਟ ਮਿਲ ਜਾਣ, ਲੇਕਿਨ ਇਹ ਖੜੇ ਨੇ ਔਰ ਮੁਸਲਸਲ ਤੁਹਾਨੂੰ ਪਤਾ ਨਾ ਡੇਢ ਦੋ ਸਾਲ ਤੋਂ ਇਹ ਰਜਿਸਟ ਕਰ ਰਹੇ ਨੇ, ਔਰ ਇਹਨਾਂ ਨੂੰ ਕੌਨਸੀਕੁਐਂਸ ਦਾ ਵੀ ਪਤਾ ਵਾ ਕਿ ਕੋਈ ਸਾਡੇ ਨਾਲ ਅੱਛੀ ਨਹੀਂ ਹੋਣੀ ਅੱਗੇ ਵੀ, ਲੇਕਿਨ ਬਹਰਹਾਲ ਫਾਈਟ ਕਰ ਰਹੇ ਨੇ, ਇਸ ਕਰਕੇ ਇਹਨਾਂ ਦੇ ਬਹਾਦਰ ਲੋਕ ਤਾਂ ਹੈ ਨੇ।
ਹੂੰ ਹੂੰ ਹਾਂ ਹਾਂ ਬਿਲਕੁਲ ਹੂੰ ਹਾਂ ਬਸ ਚੌਧਰੀ ਸਾਹਿਬ ਇਹ ਤਾਂ ਹੈ, ਬਹਾਦਰ ਤਾਂ ਹੈ ਨੇ, ਇਹਨਾਂ ਦੀ ਅਜ਼ਮਤ ਨੂੰ ਸਲਾਮ।
ਹਾਂ, ਇਹ ਇਹਨਾਂ ਦੀ ਇਹਨਾਂ ਨੂੰ ਇਹਨਾਂ ਨੂੰ ਹਾਂ
ਲੇਕਿਨ ਇਹ ਵੀ ਹੈ ਕਿ ਕੁਝ ਲੋਕਾਂ ਨੂੰ ਰਿਵਾਰਡ ਪੈਸੇ 'ਚ ਚਾਹੀਦਾ ਹੈ, ਕਿਸੇ ਨੂੰ ਕੋਈ ਹੋਰ ਅਹੁਦਾ ਚਾਹੀਦਾ ਹੈ, ਕੋਈ ਆਪਣੇ ਆਪ ਨੂੰ ਤਾਰੀਖ ਵਿੱਚ ਨਾਂ ਲਿਖਵਾਉਣਾ ਚਾਹੀਦਾ ਹੈ। ਅਤੇ ਸਭ ਤੋਂ ਆਲਾ ਜਿਹੜਾ ਨਾ ਮਕਸਦ ਤਾਂ ਇਹੀ ਹੋਣਾ ਚਾਹੀਦਾ, ਤਾਰੀਖ ਵਿੱਚ ਨਾਂ ਲਿਖਾਓ, ਚਲੋ ਕਿਸੇ ਬਹਾਨੇ ਵਿੱਚ ਵੀ ਕਿ ਬਹਾਦਰ ਕਹਿਲਾਓ। ਅਤੇ ਇਹ ਜ਼ਰਾ ਮੋਟੀਵੇਸ਼ਨ ਹੋਣਾ ਚਾਹੀਦਾ ਪੈਸਿਆਂ ਦਾ, ਅਹੁਦਿਆਂ ਦਾ, ਤਾਕਤ ਦੇ ਨਾਲ ਤਾਲੁਕ ਦਾ, ਉਹ ਉਸ ਤੋਂ ਮੇਰਾ ਤਾਂ ਖਿਆਲ ਹੈ ਬਚਣਾ ਹੀ ਚਾਹੀਦਾ ਚੌਧਰੀ ਸਾਹਿਬ।
ਬਿਲਕੁਲ, ਜਿਹੜੇ ਬੜੇ ਬੜੇ ਤਾਕਤਵਰ ਲੋਕ ਆਏ ਆ, ਤੁਹਾਨੂੰ ਪਤਾ ਉਹਨਾਂ ਦਾ ਕੋਈ Pakistan ਦੇ ਵਿੱਚ ਕੋਈ ਅੱਜ ਨਾਮੋ ਨਿਸ਼ਾਨ ਹੈ?
ਹੂੰ
ਬਸ ਉਹਨਾਂ ਦਾ ਉਦੋਂ ਹੀ ਤਾਕਤ ਹੁੰਦੀ ਜਿਹੜਾ ਉਹਨਾਂ ਦਾ ਟੈਨਿਓਰ ਹੁੰਦਾ ਦੋ ਤਿੰਨ ਸਾਲ ਦਾ ਜਿਹੜਾ।
ਜ਼ਾਹਿਰ ਹੈ ਤਾਕਤ ਜਿਹੜੀ ਹੈ ਨਾ ਉਹ ਪਾਰਾ ਹੈ ਪਾਰਾ, ਉਹ ਜਦੋਂ ਤੱਕ ਕਿਸੇ ਬਰਤਨ ਵਿੱਚ ਰਵੇ ਨਾ ਅਤੇ ਉਦੋਂ ਤੱਕ ਤਾਂ ਉਹ ਉਸ ਹਾਲਤ ਹੈ।
ਹਾਂ ਹਾਂ
ਬੰਦਾ ਸਮਝੇ ਕਿ ਜੀ ਇਹ ਮੈਂ ਤਾਂ ਇਹਨੂੰ ਜਾਮਦ ਕਰ ਲਿਆ ਤਾਕਤ ਨੂੰ, ਇਹ ਰੋਕ ਲਿਆ, ਤਾਂ ਉਹ ਬਸ ਜਿਵੇਂ ਤੁਹਾਡਾ ਬਰਤਨ ਟੁੱਟੇਗਾ ਨਾ ਉਹਨੇ ਫੈਲ ਜਾਣਾ, ਕਿਸੇ ਹੋਰ ਜਗ੍ਹਾ 'ਤੇ ਜਾ ਕੇ ਇਕੱਠੇ ਹੋ ਜਾਣਾ। ਬਸ ਇੰਝ ਹੀ ਹੈ ਜੀ। ਸ਼ੇਖ ਸਾਹਿਬ ਇਜਾਜ਼ਤ ਲੈ ਲਈਏ, ਪੀਕਾ ਦੀ ਡੋਮੇਨ ਵਿੱਚ ਆਉਣ ਲੱਗੇ ਹੋ ਤੁਸੀਂ ਆਹਿਸਤਾ ਆਹਿਸਤਾ।
ਹਾਂ ਬਿਲਕੁਲ ਰਾਣਾ ਸਾਹਿਬ, ਮੇਰੇ ਖਿਆਲ ਲਈਏ ਤੁਸੀਂ, ਕਿਉਂਕਿ ਪ੍ਰੋਗਰਾਮ ਰਿਕਾਰਡਿੰਗ ਲਈ ਤੁਸੀਂ ਇੰਤਜ਼ਾਰ ਵੀ ਕਰਾਉਂਦੇ ਹੋ ਤੇ ਫਿਰ ਇਤਵਾਰ ਦਾ ਦਿਨ ਹੁੰਦਾ, ਨਾਸ਼ਤਾ, ਭੁੱਖ ਵੀ ਬੜੀ ਲੱਗੀ ਹੁੰਦੀ।
ਹਾਂ ਲੋ ਜੀ, ਅੱਲਾ ਬੇਲੀ, ਸਾਰਿਆਂ ਨੂੰ ਰੱਬ ਰਾਖਾ ਤੇ ਮਿਲਾਂਗੇ ਫਿਰ ਤੁਹਾਨੂੰ ਅਗਲੇ ਹਫਤੇ ਨੂੰ ਵੀ ਸ਼ਾਇਦ ਕਰ ਲਈਏ। ਇਹ ਸਾਡੇ ਚੌਧਰੀ ਸਾਹਿਬ ਦੇ ਮੂਡ 'ਤੇ ਵੇ ਤੇ ਇਹਨਾਂ ਦੇ ਟਾਈਮ ਦੇ ਉੱਤੇ। ਚੌਧਰੀ ਸਾਹਿਬ ਦੱਸੋ, ਅਗਰ ਸੰਡ ਸੈਟਰਡੇ ਨੂੰ ਵੀ ਕਰ ਲਈਏ।
ਹਾਂ, ਮੇਰੇ ਖਿਆਲ ਦੋ ਦਿਨ ਤਾਂ ਰੱਖੀਏ ਕਰੇਗੇ।
ਕਰ ਲਾਂਗੇ ਜੀ। ਲਓ ਜੀ, ਫਿਰ ਹਫਤੇ ਨੂੰ ਮਿਲਾਂਗੇ ਫਿਰ ਤੁਹਾਨੂੰ।
ਠੀਕ ਹੈ।
ਓਕੇ।